ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਜੀ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਅੱਜ ਦਾ ਮੁੱਦਾ ਜਿਹੜਾ ਹੈ ਉਹ ਧਰਮੀ ਫੌਜੀਆਂ ਦੇ ਨਾਲ ਸੰਬੰਧਿਤ ਹੈ। ਸੋ ਸਾਡੇ ਨਾਲ ਉਸ ਵੇਲੇ ਕੀ ਕੀ ਇਹਨਾਂ ਨੂੰ ਤਸੱਦ ਝੱਲਣੇ ਪਏ, ਕਿੱਡੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ, ਸੋ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਅਸੀਂ ਹਰੀਕਾ ਪੱਤਨ, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਤਹਿਸੀਲ ਪੱਟੀ ਦੇ ਵਿੱਚ ਬੈਠੇ ਹਾਂ। ਸਾਡੇ ਨਾਲ ਨੇ ਫੌਜੀ ਰਣਧੀਰ ਸਿੰਘ। ਸੋ ਉਹ ਆਪਣੀ ਦਾਸਤਾਂ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਸਨ, ਕਾਫੀ ਵਾਰ ਇਹਨਾਂ ਫੋਨ ਕੀਤਾ। ਸੋ ਆਪਾਂ ਪੁੱਛਦੇ ਹਾਂ ਵੀ ਉਹ ਵਰਤਾਰਾ ਕਿਹੋ ਜਿਹਾ ਸੀ, ਸਾਰੀ ਉਹ ਦਾਸਤਾਂ ਜਿਹੜੀ ਅਜੇ ਤਾਈਂ ਕੈਮਰੇ ਦੇ ਅੱਗੇ ਆਈ ਨਹੀਂ, ਉਹ ਸਾਰੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਭਾਈ ਸਾਹਿਬ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਡਾ ਨਾਂ ਪੈ ਗਿਆ ਧਰਮੀ ਫੌਜੀ, ਕਿਉਂਕਿ ਜਦੋਂ ਤੁਹਾਡੇ ਧਰਮ ਤੇ, ਧਾਰਮਿਕ ਸਥਾਨ ਤੇ, ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ, ਅਟੈਕ ਹੁੰਦਾ, ਤਖਤ ਨੂੰ ਢਹਿ ਢੇਰੀ ਕੀਤਾ ਜਾਂਦਾ ਹੈ, ਦਰਬਾਰ ਸਾਹਿਬ ਦੇ ਵਿੱਚ ਫੌਜਾਂ ਟੈਂਕ ਵੜ ਜਾਂਦੇ ਨੇ, ਉਦੋਂ ਤੁਹਾਡੇ ਅੰਦਰ ਰੋਹ ਜਾਗਦਾ ਹੈ, ਤੁਹਾਨੂੰ ਉਹ ਖਬਰ ਰੇਡੀਓ ਦੇ ਜ਼ਰੀਏ ਮਿਲਦੀ ਹੈ ਤੇ ਤੁਸੀਂ ਬਗਾਵਤ ਕਰ ਦਿੰਦੇ ਜੀ।
ਹਾਂਜੀ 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 ਹਾਂਜੀ।
ਸੋ ਉਹ ਕਿਹੋ ਜਿਹਾ ਵਰਤਾਰਾ ਸੀ ਵੀ ਇਹ ਘਟਨਾ ਕਦੋਂ ਦੀ ਏ, ਕਦੋਂ ਤੁਹਾਨੂੰ ਉਹ ਸੁਨੇਹਾ ਮਿਲਦਾ ਹੈ, ਤੁਹਾਡੀ ਪੋਸਟਿੰਗ ਕਿਹੜੀ ਜਗ੍ਹਾ ਸੀ, ਸਾਡੇ ਦਰਸ਼ਕਾਂ ਨੂੰ ਦੱਸੋ।
ਉਸ ਟਾਈਮ ਦੇ ਜੀ ਅਸੀਂ ਮਿਜ਼ੋਰਾਮ ਦੇ ਵਿੱਚ ਸਾਂ।
ਓਕੇ,
ਮਿਜ਼ੋਰਾਮ ਦੇ ਵਿੱਚੋਂ ਸਾਡੀ ਯੂਨਿਟ ਮੂਵ ਕਰ ਰਹੀ ਸੀ ਇੱਥੋਂ ਗੁਹਾਟੀ ਦੇ ਲਾਗੇ ਆਉਣ ਵਾਸਤੇ ਡਾਮਡਿਮ ਜਗ੍ਹਾ, Sikh regiment, third Sikh regiment.
ਸਿੱਖ ਰੈਜੀਮੈਂਟ ਸੀ। Okay
ਅਤੇ ਉਸ ਤੋਂ ਬਾਅਦ 'ਚ ਜਦੋਂ ਸਾਡੇ ਉਸ ਕੈਂਪ ਲੱਗਾ ਯੂਨਿਟ ਦਾ, ਅਤੇ ਉਹ ਖਬਰਾਂ ਸਾਨੂੰ ਸੁਣੀਆਂ, ਖਬਰਾਂ ਦਾ ਪਤਾ ਲੱਗਾ ਰੇਡੀਓ ਰਾਹੀਂ ਵੀ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ।
ਜੀ,
ਫਿਰ ਉਸ ਤੋਂ ਬਾਅਦ ਜਵਾਨਾਂ ਦਾ ਖੂਨ ਖੌਲਿਆ ਵੀ ਸਾਡੇ ਦਰਬਾਰ ਸਾਹਿਬ 'ਤੇ ਅਟੈਕ ਹੋ ਗਿਆ।
ਹਾਂ ਹਾਂ,
ਕੁਛ ਨਹੀਂ ਕਿਸੇ ਨੇ ਸੋਚਿਆ, ਕਿਸੇ ਨੇ ਬੱਚਿਆਂ ਬਾਰੇ, ਮਾਂ ਪਿਓ ਬਾਰੇ, ਕਿਸੇ ਚੀਜ਼ ਬਾਰੇ ਨਹੀਂ ਸੋਚਿਆ।
ਵੀ ਫਿਊਚਰ ਬਾਰੇ, ਨੌਕਰੀ ਬਾਰੇ,
ਉਹਨਾਂ ਸਿਰਫ ਇੱਕ ਦਰਬਾਰ ਸਾਹਿਬ ਦਾ ਹੀ ਸੋਚਿਆ ਵੀ ਸਾਡੇ ਦਰਬਾਰ ਸਾਹਿਬ ਦਾ ਅਟੈਕ ਹੋ ਗਿਆ, ਗੁਰੂ ਤੇ ਸਾਡੇ 'ਤੇ ਹਮਲਾ ਹਮਲਾ ਹੋ ਗਿਆ।
ਵੀ ਗੁਰੂ ਗੁਰੂ ਤੇ ਗੁਰੂ ਸਥਾਨ ਤੇ ਹਮਲਾ ਹੋ ਗਿਆ। ਹੂੰ
ਉਸ ਤੋਂ ਬਾਅਦ 'ਚ ਜਦੋਂ ਅਸੀਂ ਉੱਥੋਂ ਲੈ ਕੇ ਆਪਣਾ ਹਥਿਆਰ ਹਥਿਊਰ ਲੈ ਕੇ, ਸਾਡਾ ਉੱਥੇ ਹਥਿਆਰ ਬ- ਇੱਕ ਜਗ੍ਹਾ 'ਤੇ ਬੰਦ ਸੀਗੇ, ਉੱਥੋਂ ਹਥਿਆਰ ਕੱਢੇ, ਹਥਿਆਰ ਜਿੰਦਰਾ ਤੋੜ ਕੇ ਹਥਿਆਰ ਕੱਢੇ। ਉਸ ਤੋਂ ਬਾਅਦ 'ਚ ਸਾਡਾ ਅਮਨੀਸ਼ਨ ਜਿਹੜਾ ਗੋਲੀ ਸਿੱਕਾ ਬਰੂਦ ਸੀ।
ਜਿਹੜੇ ਤੁਹਾਡੇ ਸੀਨੀਅਰ ਅਫਸਰ ਸੀ ਉਹਨਾਂ ਨੇ ਸਾਥ ਦਿੱਤਾ ਵੀ
ਹਾਂਜੀ ਹਾਂ, ਨਾ ਸੀਨੀਅਰ ਅਫਸਰ ਕਿਸੇ ਨੇ ਸਾਥ ਨਹੀਂ ਦਿੱਤਾ।
ਸਿੱਖ ਰੈਜੀਮੈਂਟ ਦੇ ਵਿੱਚ ਸੀਨੀਅਰ ਅਫਸਰ ਸਿੱਖ ਨਹੀਂ ਸੀ?
ਸਿੱਖ ਹੈਗੇ ਸੀਗੇ ਜਿਹੜੇ, ਹਾਂਜੀ, ਉਹ ਜਿਹੜੇ ਜੇਸੀਓ ਸੀਗੇ, ਜੇਸੀਓ ਉਸ ਟਾਈਮ 'ਤੇ ਉਹ ਵੀ ਭੱਜ ਗਏ।
ਪਰ ਅੱਛਾ, ਹਾਂ, ਓਕੇ, ਹੂੰ
ਸੂਬੇਦਾਰ ਰੈਂਕ ਦੇ ਬੰਦੇ ਉਹ ਸਾਰੇ ਭੱਜ ਗਏ, ਸਿਵਲ ਦੇ ਵਿੱਚ ਚਲੇ ਗਏ, ਲੁਕ ਗਏ ਜਾ ਕੇ। ਬ- ਹਾਂ, ਛੋਟੇ ਆ, ਹਾਂ, ਵੱਡਿਆਂ ਨਹੀਂ ਕੀਤੀ, ਵੱਡਿਆਂ ਨਹੀਂ ਕੀਤੀ।
ਬਗਾਵਤ ਛੋਟੇ ਰੈਂਕ ਵਾਲਿਆਂ ਨੇ ਬਗਾਵਤ ਕੀਤੀ, ਵੱਡਿਆਂ ਨਹੀਂ ਕੀਤੀ? ਅੱਛਾ,
ਇਹ ਉਸ ਤੋਂ ਬਾਅਦ ਜਿਹੜੇ ਅਫਸਰ ਸੀਗੇ, ਅਫਸਰ ਸਾਡੇ ਕੋਲ ਇੱਕ ਦੋ ਸਿੱਖ ਸੀਗੇ, ਉਹ ਵੀ ਭੱਜ ਗਏ।
ਹੂੰ ਹੂੰ ਅੱਛਾ।
ਮਤਲਬ ਵੀ ਦੂਸਰਾ ਮੋਨੇ ਸੀ ਸਾਡੇ ਸਾਰੇ ਅਫਸਰ।
ਇਹ ਖਬਰ ਜਦੋਂ ਮਿਲਦੀ ਉਦੋਂ ਕਿੰਨੇ ਕੁ ਵਜੇ ਦਾ ਸਮਾਂ ਸੀ?
ਹਾਂਜੀ, ਉਸ ਟਾਈਮ 'ਤੇ ਰਾਤ ਨੂੰ ਕੋਈ ਤਕਰੀਬਨ ਲਾ ਲਓ ਨੌ ਦਸ ਵਜੇ ਦਾ ਸਮਾਂ ਹੈ।
ਇਹ ਜੂਨ ਦਾ ਮਹੀਨਾ ਸੀ, ਛੇ ਜੂਨ ਤੇ ਤੁਹਾਨੂੰ ਖਬਰ ਮਿਲਦੀ ਕਿ ਚਾਰ ਨੂੰ, ਕਿਹੜੇ ਕਿਹੜੀ ਤਰੀਕ ਨੂੰ ਖਬਰ ਮਿਲਦੀ
ਹਾਂਜੀ ਹਾਂ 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 ਹਾਂਜੀ। ਇਹ ਤਰੀਕ ਮੈਨੂੰ ਚੰਗੀ ਤਰ੍ਹਾਂ ਪੂਰਾ ਚੇਤਾ ਨਹੀਂ, ਬਸ ਇੱਥੇ ਸੀ ਜਦੋਂ ਦਰਬਾਰ ਸਾਹਿਬ 'ਤੇ ਛੇ ਜੂਨ ਨੂੰ ਹੋਇਆ ਕਿ ਜਾਂ ਚਾਰ ਨੂੰ ਹੋਇਆ, ਉਹ ਹਾਂ ਪਤਾ ਲੱਗਾ ਹੋ ਗਿਆ।
ਵੀ ਰੇਡੀਓ 'ਚ ਪਤਾ ਲੱਗਾ ਵੀ ਹਮਲਾ ਹੋ ਗਿਆ?
ਹਾਂਜੀ,
ਇਹ ਤੋਂ ਪਹਿਲਾਂ ਵੀ ਤੁਹਾਨੂੰ ਖਬਰਾਂ ਸਨ ਵੀ ਇਸ ਤਰ੍ਹਾਂ ਹਮਲਾ ਹੋਣ ਦੀ ਸੰਭਾਵਨਾ?
ਉਸ ਤੋਂ ਬਾਅਦ ਨਹੀਂ, ਉਦੋਂ ਸਾਨੂੰ ਕੋਈ ਜੇ ਸੰਭਾਵਨਾ ਨਹੀਂ ਸੀ, ਮਤਲਬ ਇਲਮ ਨਹੀਂ ਸੀ ਉਦੋਂ ਕੋਈ ਰੇਡੀਓ ਰਾਡੀਓ ਹੁੰਦੇ ਸੀ, ਉਹ ਮੋਬਾਇਲ ਵਗੈਰਾ ਨਹੀਂ ਸੀ।
ਇਲਮ ਨਹੀਂ ਸੀ ਹੈਗਾ।
ਰੇਡੀਓ ਕਿਸੇ ਬੰਦੇ ਕੋਲ ਹੁੰਦਾ ਸੀ ਘੱਟ ਹੀ, ਉਦੋਂ ਖਬਰਾਂ ਖਬਰਾਂ ਮਾੜੀਆਂ ਮੋਟੀਆਂ ਰੇਡੀਓ ਤੇ ਸੁਣ ਲੈਣੀਆਂ।
ਤੁਹਾਡੀ ਯੂਨਿਟ ਦੇ ਵਿੱਚ ਕਿੰਨੇ ਹੀ ਸਿੱਖ ਰੈਜੀਮੈਂਟ ਦੇ ਵਿੱਚ ਨੌਜਵਾਨ ਤੇ ਕਿੰਨਿਆਂ ਨੇ ਬਗਾਵਤ ਕੀਤੀ?
ਇਹ ਤਕਰੀਬਨ ਇੱਕ ਹਜ਼ਾਰ ਬੰਦਾ ਹੁੰਦਾ ਯੂਨਿਟ ਦੇ ਵਿੱਚ।
ਅੱਛਾ ਜੀ।
ਹੂੰ ਤੇ ਉਸ ਤੋਂ ਬਾਅਦ ਚ ਮੈਂ ਮੇਰੇ ਕੋਲੇ ਪੂਰੀ ਯੂਨਿਟ ਦਾ ਚਾਰਜ ਸੀ। ਮੈਂ ਰਿਟਰਨੀ ਉਹਨੂੰ ਕਹਿ ਦਿੰਦੇ ਆ ਇੱਕ ਸਿਪਾਹੀ ਜਿਹੜਾ ਪੜ੍ਹਿਆ ਲਿਖਿਆ ਬੰਦਾ ਦਾ, ਉਹ ਰਿਟਰਨੀ ਸੀ।
ਓਕੇ ਜੀ
ਮੇਰੇ ਕੋਲੇ ਪੂਰੀ ਯੂਨਿਟ ਦਾ ਹਿਸਾਬ ਕਿਤਾਬ ਸੀ।
ਜੀ
ਮੇਰੇ ਹੱਥੀਂ ਬੰਦੇ ਜਿਹੜੇ ਛੁੱਟੀ ਆਏ ਆ, ਉਹਨਾਂ ਨੂੰ ਫਿਰ ਇੱਥੇ ਦਿੱਲੀ ਆ ਕੇ ਜਦੋਂ ਆ ਸਾੜ ਫੂਕ ਹੋਈ ਆ, ਉਹਨਾਂ ਮੁੰਡੇ ਸਾਡੇ ਉਹ ਵੀ ਇੱਥੇ ਮਰੇ ਆ।
ਜੀ ਹਾਂ, ਅੱਛਾ।
ਉਹਨਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਅੱਗ ਲਾ ਕੇ ਸਾੜ ਤੇ।
ਵੀ ਕਸੂਰ ਇਹ ਸੀ ਵੀ ਇੱਕ ਗੁਰਸਿੱਖ ਨੇ ਵੀ ਸਾਬਤ ਸੂਰਤ ਨੇ, ਇਹ ਵੀ ਨਹੀਂ ਵੇਖਿਆ ਗਿਆ ਵੀ ਇਹ ਫੌਜੀ ਨੇ।
ਹਾਂਜੀ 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 ਜਦੋਂ ਇੱਥੇ ਦਿੱਲੀ ਨਾ ਕਿਸੇ ਨੇ ਕੁਛ ਨਹੀਂ ਵੇਖਿਆ। ਉਹ ਵਿਚਾਰੇ ਖਾਲੀ ਹੱਥ ਸੀਗੇ, ਉਹਨਾਂ ਕੋਲ ਕੀ ਸੀਗਾ?
ਅੱਛਾ।
ਉਹ ਤਾਂ ਛੁੱਟੀ ਆਉਂਦੇ ਆਪਣੇ ਪਰਿਵਾਰ ਦੇ ਵਿੱਚ, ਤੇ ਉਹਨਾਂ ਨੇ ਉਹਨਾਂ ਨੂੰ ਵੀ ਮਰ ਗਏ, ਮੁੰਡੇ ਮਾਰੇ ਗਏ।
ਹਾਂ, ਵੀ ਜਦੋਂ ਤੁਹਾਨੂੰ ਖਬਰ ਮਿਲਦੀ ਹੈ, ਤੁਸੀਂ ਗੱਲ ਕੀਤੀ ਵੀ ਅਸੀਂ ਹਥਿਆਰਾਂ ਵੱਲ ਭੱਜੇ, ਵੀ ਅਸੀਂ ਖਾਲੀ ਹੱਥ ਨਾ ਜਾਈਏ, ਵੀ ਆਪਣੇ ਹਥਿਆਰ ਸਾਲਟਾਂ ਨਾ ਲੈ ਕੇ ਜਾਈਏ, ਰਾਈਫਲਾਂ।
ਹਾਂਜੀ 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 ਰਾਈਫਲਾਂ, ਹਾਂ, ਮਤਲਬ ਉਸ ਹਾਂ ਉਹ ਆਪਣਾ ਅਸੀਂ ਸਾਰਾ ਸਿਸਟਮ ਉੱਥੋਂ ਜਿੱਥੇ ਸਾਡੇ ਹਥਿਆਰ ਜਮ੍ਹਾਂ ਸੀ, ਉੱਥੇ ਜਾ ਕੇ ਅਸੀਂ ਉਹ ਉਹਨੂੰ ਜਿੰਦਰੇ ਨੂੰ ਗੋਲੀ ਮਾਰੀ, ਗੋਲੀ ਮਾਰ ਕੇ ਅਸੀਂ ਉਹਦੇ ਹਥਿਆਰ ਕੱਢੇ।
ਹੂੰ ਹੂੰ
ਉਸ ਤੋਂ ਬਾਅਦ 'ਚ ਫਿਰ ਸਾਡੀ ਜਿਹੜਾ ਗੋਲੀ ਸਿੱਕਾ ਸੀ, ਉਹ ਸਾਡਾ ਰੇਲਵੇ ਸਟੇਸ਼ਨ 'ਤੇ ਪਿਆ ਸੀਗਾ, ਧਰਮਾਨਗਰ ਰੇਲਵੇ ਸਟੇਸ਼ਨ, ਉੱਥੇ ਫਿਰ ਅਸੀਂ ਲੱਦਿਆ।
ਅੱਛਾ। ਹਾਂ, ਓਕੇ ਓਕੇ।
ਹਾਂਜੀ, ਅਤੇ ਫਿਰ ਉਸ ਤੋਂ ਬਾਅਦ ਇਹ ਤਰ੍ਹਾਂ ਕਰ ਸਰਕਾਰੀ ਗੱਡੀਆਂ, ਹਾਂਜੀ ਹਾਂਜੀ ਤੇਲ ਵੀ ਪਾਉਣਾ ਸੀ, ਹਾਂਜੀ, ਉੱਥੇ ਤੇਲ ਵੀ ਪਾਉਣਾ ਸੀ ਗੱਡੀਆਂ ਦੇ ਵਿੱਚ, ਸਭ ਕੁਛ ਕਰਨਾ ਸੀਗਾ।
ਵੀ ਸਰਕਾਰੀ ਗੱਡੀਆਂ ਦੇ ਵਿੱਚ ਤੁਸੀਂ ਅਸਲਾ ਲੱਦ ਲਿਆ, ਉੱਥੋਂ ਫਿਰ ਚੱਲ ਪਏ।
ਟਾਈਮ ਤਾਂ ਤੁਹਾਨੂੰ ਪਤਾ ਤਿਆਰੀ ਵਾਸਤੇ ਲੱਗਦਾ ਹੀ ਆ।
ਇਹ ਟਾਈਮ ਦਿਨ ਦਾ ਸੀ ਕਿ ਰਾਤ ਦਾ ਹੈ?
ਨਹੀਂ, ਰਾਤ ਦਾ ਰਾਤ ਦਾ ਰਾਤ ਦਾ ਟਾਈਮ ਸੀਗਾ।
ਅੱਛਾ, ਰਾਤ ਕਿੰਨੇ ਕੁ ਵਜੇ ਦਾ?
ਰਾਤ ਉਹ ਤਾਂ ਨੌ ਦਸ ਵਜੇ ਦੀ ਗੱਲ।
ਵੀ ਨੌ ਦਸ ਵਜੇ ਤੁਸੀਂ ਆਪਣਾ ਅਸਲਾ ਜਿਹੜਾ ਸੀ, ਰਾਈਫਲਾਂ, ਉਹ ਹੱਥਾਂ 'ਚ ਫੜ ਲਈਆਂ ਤੇ ਦੂਜੀ ਥਾਂ ਸਟੇਸ਼ਨ ਸੀ, ਉੱਥੋਂ ਤੁਸੀਂ ਕਾਰਤੂਸ ਪਾਲੇ।
ਹਾਂਜੀ, ਉਹ ਹਾਂ ਹਾਂ ਉੱਥੋਂ ਮਤਲਬ ਟਾਈਮ ਲੱਗ ਗਿਆ ਸਾਨੂੰ, ਮਤਲਬ ਵੀ ਆਪਦੇ ਹਥਿਆਰ ਲੈਂਦਿਆਂ, ਅਮਨੀਸ਼ਨ ਲੈਂਦਿਆਂ, ਗੱਡੀਆਂ 'ਚ ਤੇਲ ਪਾਉਂਦਿਆਂ, ਹਰ ਚੀਜ਼ ਕਰਦਾ।
ਹੂੰ ਗਿਆਰਾਂ ਬਾਰਾਂ ਵੱਜ ਗਏ ਰਾਤ ਦੇ।
ਹਾਂਜੀ ਹਾਂਜੀ ਉਹ ਨਹੀਂ ਤੁਰੇ ਨਹੀਂ ਅਜੇ।
ਅੱਛਾ, ਤੇ ਫੇਰ ਰਾਤ ਦੇ ਬਾਰਾਂ ਵਜੇ ਤੁਰ ਪਏ ਉੱਥੋਂ
ਫਿਰ ਉਸ ਤੋਂ ਬਾਅਦ 'ਚ ਅਜੇ ਥੋੜ੍ਹਾ ਜਿਹਾ ਕੋਈ ਹੋਰ ਅਜੇ ਤਿਆਰੀ ਤੁਰੀ ਕਰਦੇ ਸੀਗੇ, ਮਤਲਬ ਜੇ ਪੂਰੀ ਤਿਆਰੀ ਤੁਹਾਨੂੰ ਪਤਾ ਇੱਕਦਮ ਫਿਰ ਇੰਨਾ ਤਿਆਰੀ ਨਹੀਂ ਹੁੰਦੀ।
ਵੀ ਬੰਗਾਲ ਸਾਈਡ ਤੋਂ ਚੱਲਣਾ ਜੀ।
ਬ ਹਾਂ ਬੰਗਾਲ ਸਾਈਡ ਤੋਂ ਆਉਣਾ ਸੀਗਾ। ਹਾਂ, ਅਤੇ ਉਹ ਗੱਡੀਆਂ ਗੁੱਡੀਆਂ ਕੱਢਦੇ ਅੱਜ ਵੀ ਕੁਛ ਬੰਦੇ ਥੋੜ੍ਹੇ ਬਹੁਤੇ ਦਾਏਂ ਬਾਏਂ ਸੀ ਵੀ ਚਲੋ ਤਿਆਰੀ ਕਰੋ, ਸਾਰੇ ਬੰਦਿਆਂ ਨੂੰ ਇਕੱਠਿਆਂ ਕੁੱਠਿਆਂ ਕਰਦਿਆਂ ਟਾਈਮ ਲੱਗ ਗਿਆ। ਅਤੇ ਉਸ ਤੋਂ ਬਾਅਦ 'ਚ ਫਿਰ ਉਦੋਂ ਰਾਤ ਹੀ ਸਾਡੇ 'ਤੇ ਹੈਲੀਕਾਪਟਰ ਘੁੰਮਣੇ ਸ਼ੁਰੂ ਹੋ ਗਏ, ਰਾਤੋਂ ਰਾਤ ਹੈਲੀ ਹਾਂ ਹਾਂ ਆਰਮੀ ਦੇ, ਦੂਜੀਆਂ ਯੂਨਿਟਾਂ ਦੇ, ਬ੍ਰਿਗੇਡ ਡਿੱਬ ਉੱਥੇ ਕੋਰਾਂ, ਮਤਲਬ ਉੱਥੇ ਜਿੰਨੀ ਬਹੁਤ ਉੱਥੇ ਯੂਨਿਟ ਫੌਜ ਆ, ਅਤੇ ਉੱਥੇ ਵਾਇਰਲੈਸਾਂ ਖੜਕੀਆਂ ਲੱਗ ਮਿੰਟੋ ਮਿੰਟੀ।
ਅੱਛਾ ਜੀ। ਰਾਤੋਂ ਰਾਤ ਤੁਹਾਡੇ ਤੇ ਹੈਲੀਕਾਪਟਰ ਆਰਮੀ ਦੇ? ਅੱਛਾ, ਦੂ- ਦੂਜੀਆਂ ਯੂਨਿਟਾਂ ਦੇ। ਓਕੇ ਓਕੇ। ਵੀ ਇਹਨਾਂ ਨੂੰ ਤੁਸੀਂ ਸਿੱਖਾਂ ਨੂੰ ਕੰਟਰੋਲ ਕਰੋ ਜਿਹੜੇ ਇਹ ਧਰਮ ਫੌਜੀ, ਧਰਮੀ ਫੌਜੀ।
ਹਾਂ, ਇਹਨਾਂ ਦੇ ਕੰਟਰੋਲ ਕਰੋ ਵੀ ਕਿਸੇ ਬੰਨੇ ਜਾਣ ਨਾ, ਨਿਕਲ ਨਾ ਜਾਣ ਇੱਥੋਂ ਕਿਸੇ ਬੰਨੇ।
ਅੱਛਾ। ਹਾਂ, ਵੀ ਤੁਸੀਂ ਇਹ ਸੋਚਿਆ ਵੀ ਸਾਡੇ, ਜੇ ਤੁਸੀਂ ਕਿਹਾ ਵੀ ਸਾਨੂੰ ਹੋਰ ਕੋਈ ਸੁੱਝਿਆ ਨਹੀਂ, ਸਾਨੂੰ ਬਸ ਇਹੋ ਹੋਇਆ ਵੀ ਆਪਣਾ ਫਿਊਚਰ ਨਹੀਂ ਵੇਖਿਆ, ਬੱਚਿਆਂ ਦਾ ਭਵਿੱਖ ਨਹੀਂ ਵੇਖਿਆ, ਨੌਕਰੀਆਂ ਨਹੀਂ ਵੇਖੀਆਂ, ਅਸੀਂ ਸਿਰਫ ਇੰਨਾ ਵੇਖਿਆ ਵੀ ਗੁਰੂ ਤੇ ਹਮਲਾ ਹੋ ਗਿਆ।
ਹਾਂ ਹੂੰ ਹਾਂਜੀ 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 ਹਾਂਜੀ
ਪਰ ਉਹ ਤੁਹਾਨੂੰ ਕਹਿੰਦੇ ਰਹੇ, ਕਹਿੰਦੇ ਵੀ ਹੋਣਗੇ ਵੀ ਤੁਸੀਂ ਆਪਣਾ ਸਹੁੰ ਚੱਕੀ ਹੈ ਫਰਜ਼ ਨਿਭਾਉਣ ਵਾਸਤੇ।
ਉਹ ਤਾਂ ਫਿਰ ਬਾਅਦ ਦੀਆਂ ਗੱਲਾਂ ਜੀ।
ਵੀ ਤੁਸੀਂ ਤੇ ਇਹ ਕਹਿਣਾ ਵੀ ਸਹੁੰ ਤੇ ਇਹ ਗੁਰੂ ਦੀ ਚੱਕੀ ਹੈ ਨਾ, ਵੀ ਇਹ ਗੁਰੂ ਦੀ ਸਹੁੰ ਚੱਕੀ, ਗੁਰੂ ਸਾਨੂੰ ਪਹਿਲਾਂ, ਨੌਕਰੀ ਬਾਅਦ 'ਚ।
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ ਉਹ ਹਾਂ ਉਹਦੇ ਬਾਅਦ ਦੀਆਂ ਗੱਲਾਂ, ਜਦੋਂ ਸਾਡੀਆਂ ਇਨਕੁਆਇਰੀਆਂ ਹੋਈਆਂ, ਕੋਰਟ ਸਾਡੀ ਮਤਲਬ ਜਿੱਦਾਂ ਕਚਹਿਰੀ ਬਹਿੰਦੀ ਹੈ ਇੱਥੇ ਆਣ ਕੇ ਆਪਣੇ ਡਾਮ ਡਿਮ ਜਗ੍ਹਾ 'ਤੇ ਆਣ ਕੇ, ਫਿਰ ਸਾਡੇ ਪੂਰਾ ਇਨਕੁਆਇਰੀਆਂ ਹੋਈਆਂ ਹਰ ਚੀਜ਼ ਦੀਆਂ, ਸਾਡੇ ਤੋਂ ਪੁੱਛ ਗਿੱਛ ਕੀਤੀ ਗਈ।
ਹਾਂ। ਹੂੰ ਹਾਂ ਹਾਂ।
ਫਿਰ ਸਾਨੂੰ ਗੁਟਕੇ ਖਵਾ ਕੇ ਸਹੁੰ ਖਵਾਈ, ਫਿਰ ਗੁਟਕੇ ਫੜਾ ਕੇ
ਨਹੀਂ, ਜਦ ਤੁਸੀਂ ਫੌਜ 'ਚ ਭਰਤੀ ਹੁੰਦੇ ਜੇ ਉਦੋਂ ਵੀ ਜਿਵੇਂ ਆਮ ਲੀਡਰ ਬਣਦਾ ਸਹੁੰ ਚੁੱਕ ਸਮਾਗਮ ਹੁੰਦਾ ਵੀ ਤੁਹਾਨੂੰ ਆਪਣੀ ਨੌਕਰੀ ਵੇਲੇ ਵੀ ਸਹੁੰ ਚੁਕਾਈ ਜਾਂਦੀ ਹੈ?
ਹਾਂਜੀ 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 ਹਾਂ ਹਾਂ ਉਹ ਹਾਂ, ਨੌਕਰੀ ਉਸ ਵੇਲੇ ਸਹੁੰ ਚੁਕਾਈ ਜਾਂਦੀ ਹੈ ਜਦੋਂ ਸਾਡੀ ਪਲਟੂਨ ਪਾਸ ਹੁੰਦੀ ਆ, ਪਰੇਡ ਪਾਸ ਆਊਟ ਹੁੰਦੀ ਆ।
ਹਾਂ।
ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਪਰੇਡ ਦੇ ਵਿੱਚ ਗਰਾਊਂਡ ਜਾਂਦਾ ਲੈ ਕੇ ਜਾਂਦੇ ਆ, ਉਹਦੀ ਸਵਾਰੀ ਗੁਰੂ ਗ੍ਰੰਥ ਸਾਹਿਬ ਦੀ ਲੈ ਕੇ ਜਾਂਦੇ ਆ।
ਅੱਛਾ। ਓਕੇ। ਅੱਛਾ ਜੀ।
ਉਸ ਤੋਂ ਬਾਅਦ ਐ ਸਾਰਿਆਂ ਦੇ ਹੱਥ ਕਰਾਏ ਜਾਂਦੇ ਆ।
ਹਾਂ।
ਜਦੋਂ ਗੁਰੂ ਗ੍ਰੰਥ ਸਾਹਿਬ ਅੱਗੋਂ ਦੀ ਮੇਰੇ ਲੰਘਣਾ, ਮੈਂ ਦੋਵੇਂ ਹੱਥ ਉੱਤੇ ਲਾਉਣੇ ਆ।
ਓਕੇ।
ਹਾਂਜੀ, ਸਹੁੰ ਚੱਕਦਾ।
ਵੀ ਮੈਂ ਸਹੁੰ ਚੱਕਦਾ ਵੀ ਮੈਂ ਵਫਾਦਾਰੀ ਨਾਲ ਕੰਮ ਕਰਾਂਗਾ।
ਹਾਂਜੀ ਹਾਂਜੀ ਹਾਂਜੀ
ਇਹੋ ਗੱਲ ਜਿਹੜੀ ਹੈ ਨਾ, ਮਤਲਬ ਕਿਸੇ ਨੇ ਪੱਤਰਕਾਰ ਨੇ ਆਪਣਾ ਜਨਰਲ ਸ਼ਬੇਗ ਸਿੰਘ ਨਾਲ ਗੱਲ ਕੀਤੀ ਵੀ ਤੁਸੀਂ ਸਹੁੰ ਚੱਕੀ ਦੇਸ਼ ਦੀ ਰਾਖੀ ਕਰਾਂਗੇ, ਉਹਦੇ ਵੀ ਸਹੁੰ ਮੈਂ ਕਿਹਦੀ ਚੱਕੀ?
ਹਾਂਜੀ ਹਾਂ ਹਾਂ ਹਾਂਜੀ ਹਾਂਜੀ ਗੁਰੂ ਦੀ ਚੁੱਕੀ।
ਗੁਰੂ ਦੀ ਨਾ, ਗੁਰੂ ਮੇਰੇ ਲਈ ਪਹਿਲਾਂ, ਨੌਕਰੀ ਬਾਅਦ ਚ, ਪਰ ਜਦੋਂ ਕਿਸੇ ਨਾਲ ਧੱਕਾ ਕਰੋਗੇ।
ਹਾਂਜੀ ਬਿਲ ਹਾਂਜੀ
ਇਸੇ ਗੱਲ ਕਰਕੇ ਅੱਜ ਤੁਹਾਨੂੰ ਸਿੱਖ ਰੈਜੀਮੈਂਟ ਦੇ ਵਿੱਚ ਭਰਤੀ ਨਹੀਂ ਕੀਤਾ ਜਾਂਦਾ ਵੀ ਸਿੱਖ ਜਿਹੜੇ ਜਜ਼ਬਾਤੀ ਨੇ ਇਹ ਬਗਾਵਤ ਕਰਦੇ ਨੇ, ਧੱਕਾ ਨਾ ਕਰਦੇ ਨੇ, ਨਾ ਧੱਕਾ ਕਿਸੇ ਨਾਲ ਹੋਣ ਦਿੰਦੇ ਨੇ।
ਹਾਂਜੀ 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 ਬਿਲ ਹਾਂਜੀ ਹਾਂਜੀ ਹਾਂਜੀ
ਇਸੇ ਗੱਲੋਂ ਤਾਂ ਨਹੀਂ ਅੱਜ ਤੁਹਾਡੇ ਨੌਜਵਾਨਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ।
ਇਹੋ ਗੱਲ ਹੀ ਆ। ਹੁਣ ਵੇਖੋ ਥਾਂ ਥਾਂ ਤੇ ਜਿੱਥੇ ਕਿਤੇ ਸਿੱਖ ਰੈਜੀਮੈਂਟ ਲੱਗੀ ਹੋਊ, ਪਾਕਿਸਤਾਨ ਵਾਲੇ ਵੀ ਡਰਦੇ ਵੀ ਇਹ ਸਿੱਖ ਰੈਜੀਮੈਂਟ ਲੱਗੀ ਇੱਥੇ।
ਹਾਂ ਹਾਂ ਜੀ।
ਕਿਸੇ ਬਾਰਡਰ 'ਤੇ ਲਾ ਲਓ, ਕਿਤੇ ਸਿੱਖ ਰੈਜੀਮੈਂਟ ਦੀਆਂ ਕੁਰਬਾਨੀਆਂ ਵੀ ਵੱਧ, ਹਰ ਥਾਂ 'ਤੇ ਕੁਰਬਾਨੀਆਂ ਵੱਧ ਸਿੱਖ ਰੈਜੀਮੈਂਟਾਂ ਦੇ, ਤਿਰੰਗਿਆਂ ਦੇ ਵਿੱਚ ਆਉਂਦੇ ਆ ਹਰ ਥਾਂ 'ਤੇ, ਕਿਤੋਂ ਵੀ ਲਾ ਲਓ।
ਹੂੰ ਹੂੰ ਤਿਰੰਗਿਆਂ ਦੇ ਵਿੱਚ ਲਿਪਟ ਕੇ ਇਹ ਆਉਂਦੇ ਨੇ ਚੀਨ ਤੋਂ ਭਾਵੇਂ ਜਿੱਥੋਂ ਮਰਜ਼ੀ, ਕਾਰਗਿਲ ਤੋਂ।
ਅਤੇ ਸਭ ਤੋਂ ਹਾਂ ਕਾਰਗਲ 'ਤੇ ਕਿ ਬੜੀਆਂ ਬੜੀਆਂ ਮੱਲਾਂ ਮਾਰੀਆਂ ਸਿੱਖ ਰੈਜੀਮੈਂਟਾਂ ਨੇ।
ਹੂੰ ਹੂੰ ਜੀ।
ਹਾਂ ਜੀ ਹਾਂ ਬੜੇ ਬੜੇ ਹਾਂ ਹਾਂ ਹਾਂਜੀ ਕਾਰ ਕਾਰਗਲ 'ਤੇ ਇਹਨਾਂ ਨੇ ਕਬਜ਼ਾ ਕੀਤਾ।
ਚੀਨ ਦੀ ਜੰਗ ਸਿੱਖਾਂ ਨੇ ਜਿੱਤੀ, ਬੜੇ ਜੰਗਾਂ ਜਿਹੜੀਆਂ ਆਪਾਂ ਪੁਰਾਣੀਆਂ ਜੰਗਾਂ ਦਾ ਜ਼ਿਕਰ ਕਰਦੇ ਹਾਂ, ਕਾਰਗਿਲ ਦੂਜੀਆਂ। ਪਰ ਫਿਰ ਜਦੋਂ ਤੁਸੀਂ ਉੱਥੋਂ ਤੁਰ ਪਏ, ਤੁਸੀਂ ਕਿਹਾ ਵੀ ਸਾਡੇ ਤੇ ਹੈਲੀਕਾਪਟਰ ਮੰਡਰਾਉਣ ਲੱਗ ਪਏ, ਤੇ ਉਦੋਂ ਫਿਰ ਤੁਸੀਂ ਆ ਗਏ ਪੰਜਾਬ 'ਚ ਕਿ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਗਿਆ?
ਹਾਂਜੀ ਹਾਂਜੀ ਨਹੀਂ, ਪੰਜਾਬ 'ਚ ਉੱਥੇ ਉੱਥੇ ਹੀ ਸਾਨੂੰ ਘੇਰਾ ਪਾਇਆ ਗਿਆ, ਆਸੇ ਪਾਸੇ ਯੂਨਿਟਾਂ ਲੱਗ ਗਈਆਂ।
ਵੀ ਹਜ਼ਾਰ ਬੰਦੇ ਤੁਸੀਂ
ਸਾਨੂੰ ਪਤਾ ਲੱਗ ਗਿਆ ਵੀ ਉੱਥੇ ਆਰਮੀ ਲੱਗ ਗਈ ਸਾਡੇ ਪਾਸੇ ਦੇ।
ਵੀ ਤੁਸੀਂ ਹਜ਼ਾਰ ਬੰਦੇ ਨੇ ਬਗਾਵਤ ਕੀਤੀ ਸੀ ਤੇ ਤੁਹਾਨੂੰ ਹਜ਼ਾਰ ਬੰਦੇ ਅਰੈਸਟ ਕਰ ਲਿਆ ਉੱਥੇ।
ਹਾਂ ਹਾਂਜੀ ਹਾਂਜੀ ਉਹ ਹਾਂ, ਮਤਲਬ ਵੀ ਰੈਸਟ, ਮਤਲਬ ਵੀ ਰੈਸਟ ਕਰਨ ਵਾਲਾ ਤੇ ਕੋਈ ਨਹੀਂ, ਮਤਲਬ ਗੱਲ ਕਾਹਦੀ, ਸਾਨੂੰ ਪਤਾ ਲੱਗ ਗਿਆ ਵੀ ਸਾਡੇ ਆਸੇ ਪਾਸੇ ਪੂਰੀ ਫੌਜ ਲੱਗ ਗਈ ਆ ਅਤੇ ਅਸੀਂ ਹੁਣ ਕਿਸੇ ਬੰਨੇ ਨਹੀਂ ਜਾ ਸਕਦੇ, ਫਿਰ ਤਾਂ ਕੋਈ ਨੁਕਸਾਨ ਹੋਊ।
ਹਾਂ। ਫਿਰ ਹਾਂ।
ਫਿਰ ਉਸ ਤੋਂ ਬਾਅਦ ਦਿਨ ਚੜ੍ਹ ਗਿਆ, ਕਰਦਿਆਂ ਕਰਾਉਂਦੇ ਫਿਰ ਅਫਸਰ ਸਾਡਾ ਇੱਕ ਸੀ ਓ ਸੀਗਾ ਰਿਹਾ ਤਰਲੋਚਨ ਸਿੰਘ ਸਰਦਾਰ ਸੀ, ਉਹ ਬ੍ਰਿਗੇਡ ਕਮਾਂਡਰ ਚੱਲ ਬਣ ਕੇ, ਡਿਬ ਕਮਾਂਡਰ ਬਣ ਕੇ ਚਲੇ ਗਏ।
ਅੱਛਾ ਅੱਛਾ ਜੀ ਜੀ ਜੀ।
ਉਸ ਤੋਂ ਬਾਅਦ 'ਚ ਉਹ ਆਏ, ਉਹਨਾਂ ਨੇ ਸਾਨੂੰ ਇਕੱਠਿਆਂ ਕੀਤਾ, ਦਰਬਾਰ ਲਿਆ।
ਹਾਂ
ਦਰਬਾਰ ਲੈ ਕੇ ਸਾਨੂੰ ਉਹਨਾਂ ਫਿਰ ਸਮਝਾਇਆ ਵੀ ਇਹਦੇ ਵਿੱਚ ਆਪਣਾ ਨੁਕਸਾਨ ਆ, ਜਿਹੜੀ ਗੱਲ ਹੋ ਗਈ ਆ ਉਹ ਹੁਣ ਚਲੋ ਨਹੀਂ, ਹੁਣ ਮਸਲਾ ਹੱਲ ਵੀ ਖਤਮ ਹੋ ਗਿਆ ਕਹਾਣੀ ਅਤੇ ਪਰ ਆਪਣਾ ਇਹਦੇ ਵਿੱਚ ਬੜਾ ਨੁਕਸਾਨ ਹੋਣਾ ਵਾ।
ਹਾਂ
ਅਤੇ ਉਸ ਤੋਂ ਬਾਅਦ ਸਮਝਾਇਆ, ਦਰਬਾਰ ਕੀਤਾ, ਇਕੱਠੇ ਕੀਤੇ ਸਾਰੇ।
ਹਾਂ ਹਾਂ।
ਉਸ ਤੋਂ ਬਾਅਦ 'ਚ ਫਿਰ ਮਤਲਬ ਵੀ ਚਲੋ ਥੋੜ੍ਹੇ ਜਿਹੇ ਲੋਕੀ ਵੀ ਪਿੱਛੋਂ ਮੰਨ ਕੇ।
ਵੀ ਇਨਕੁਆਰੀਆਂ ਖੁੱਲ੍ਹੀਆਂ ਫਿਰ ਤੁਹਾਡੀਆਂ?
ਫਿਰ ਉਸ ਤੋਂ ਬਾਅਦ 'ਚ ਜਦੋਂ ਸਾਡੀ ਇੱਥੇ ਡਮ ਡਿਮ ਯੂਨਿਟ ਆ ਗਈ ਆ, ਫਿਰ ਸਾਡੀਆਂ ਇਨਕੁਆਰੀਆਂ ਖੁੱਲ੍ਹੀਆਂ।
ਹਾਂ। ਅੱਛਾ।
ਇਹਦੇ ਵਿੱਚ ਬਲ ਆਪਣਾ ਬਲੈਕ, ਬਲੂ ਅਤੇ ਵਾਈਟ, ਤਿੰਨ ਕੈਟਾਗਰੀਆਂ ਸੀਗੀਆਂ
ਹਾਂ ਹਾਂ। ਅੱਛਾ, ਇਹ ਕੈਟਾਗਰੀਆਂ ਕੀ ਸੀ ਵੀ ਜਿਹਦਾ ਜ਼ਿਆਦਾ ਕਸੂਰ ਹੈ ਘੱਟ ਕਸੂਰ, ਐਵੇਂ ਵੇਖਿਆ ਗਿਆ?
ਜੀ। ਹਾਂਜੀ, ਇਹ ਤਰ੍ਹਾਂ ਵੇਖਿਆ ਗਿਆ। ਉਹ ਫਿਰ ਜਿਹੜੀਆਂ ਜ਼ਿਆਦਾ ਇਹ ਕਸੂਰ ਵਾਲੇ ਇਸ ਬੰਦੇ ਸੀਗੇ ਵੀ ਜਦੋਂ ਇੱਕ ਦੂਜੇ ਦਾ ਨਾਂ ਕੋਈ ਜੇ ਸੀ ਯੂ ਵਗੈਰਾ, ਕੋਈ ਇੱਕ ਦੂਜੇ ਦਾ ਨਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਲੈਣ ਲੱਗ ਪਏ, ਉਹਨਾਂ ਨੇ ਬਲੈ ਉਹਦੇ ਉਹ ਪਾਤੇ ਬਲੈਕ 'ਚ।
ਅੱਛਾ। ਹਾਂ।
ਜਿਹਨਾਂ ਚੌਵੀ ਚੌਵੀ ਸਾਲ ਨੌਕਰੀ ਪੂਰੀ ਮਤਲਬ ਵੀ ਹੋ ਗਈ ਸੀ, ਉਹਨਾਂ ਨੂੰ ਡਿਸਮਿਸ ਕਰਕੇ ਤੇ ਜੇਲ੍ਹਾਂ 'ਚ ਸੁੱਟਤਾ।
ਅੱਛਾ ਅੱਛਾ, ਬਲੈਕ ਲਿਸਟ ਜਿਹੜੀ ਸੀ, ਬਲੈਕ ਕੈਟਾਗਰੀ ਸੀ, ਉਹਨੂੰ ਸਿੱਧਾ ਜੇਲ੍ਹ 'ਚ ਸੁੱਟ ਦਿੱਤਾ ਗਿਆ।
ਅੱਜ ਹਾਂਜੀ ਹਾਂਜੀ ਜੇਲ੍ਹ 'ਚ ਸੁੱਟਤਾ। ਹਾਂਜੀ, ਉਹ ਜੇ ਅਜੇ ਤੱਕ ਵੀ ਸ਼ਾਇਦ ਜੇਲ੍ਹ 'ਚ ਹੋਣਗੇ, ਕਿਸੇ ਨੂੰ ਕੋਈ ਪਤਾ ਨਹੀਂ ਲੱਗਾ।
ਉਹ ਫਿਰ ਜੇਲ੍ਹ 'ਚੋਂ ਰਿਹਾ ਹੋ ਗਿਆ, ਅਜੇ ਤਾਂ ਵੀ ਜੇਲ੍ਹਾਂ 'ਚ ਨੇ।
ਹੁਣ ਆਪਾਂ ਨੂੰ ਤਾਂ ਜਿੱਦਾਂ ਕੋਈ ਮੀਡੀਆ ਰਾਹੀਂ ਕੋਈ ਪਤਾ ਲੱਗ ਸਕਦਾ।
ਦੇਖੋ, ਬੰਦੀ ਸਿੰਘਾਂ ਦਾ ਜ਼ਿਕਰ ਕਰਦੇ ਆ, ਪਰ ਧਰਮੀ ਜਿਹੜੇ ਧਰਮੀ ਬੰਦੀ ਨੇ, ਧਰਮੀ ਫੌਜੀ ਬੰਦੀ ਨੇ, ਉਹਨਾਂ ਦਾ ਜ਼ਿਕਰ ਕਦੀ ਹੋਇਆ ਹੀ ਨਹੀਂਗਾ।
ਹਾਂਜੀ ਹਾਂਜੀ, ਜ਼ਿਕਰ ਕਰਦੇ। ਹਾਂਜੀ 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 ਉਹਦਾ ਕਦੀ ਨਹੀਂ ਹੋਇਆ ਨਾ।
ਨਾ ਹੀ ਕਿਸੇ ਸਿਆਸਤਦਾਨ ਨੇ ਕੀਤਾ, ਨਾ ਕਿਤੇ ਅੱਜ ਸਾਰੇ ਸਿਆਸਤ ਕਰ ਰਹੇ ਨੇ, ਭਾਵੇਂ ਉਹ ਆਪਣਾ ਸੁਖਬੀਰ ਸਿੰਘ ਬਾਦਲ ਹੋਣ, ਪਰ ਧਰਮੀ ਫੌਜੀਆਂ ਦਾ ਜ਼ਿਕਰ ਕਿਉਂ ਨਹੀਂ ਆ ਰਿਹਾ ਜਿਹੜੇ ਤੁਸੀਂ ਕਹਿ ਰਹੇ ਹੋ ਜੇਲ੍ਹਾਂ 'ਚ ਅੱਜ ਵੀ ਨੇ?
ਹਾਂਜੀ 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 ਕੋ ਹਾਂ, ਸਭ ਸਭ ਤੋਂ ਸਭ ਤੋਂ ਸਭ ਤੋਂ ਵੱਡਾ ਮੁੱਢ ਤੇ ਇਹ ਬਾਦਲ ਪਰਿਵਾਰ ਹੀ ਆ ਨਾ ਸ਼੍ਰੋਮਣੀ ਕਮੇਟੀ ਦੇ ਆਗੂ।
ਹਾਂ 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 ਹਾਂ।
ਕਦੀ ਨਹੀਂ ਕਦੇ ਜ਼ਿਕਰ ਕੀਤਾ ਕਿਸੇ ਨੇ, ਕਦੀ ਕਿਸੇ ਨੇ ਪਹੁੰਚ ਨਹੀਂ ਕੀਤੀ ਵੀ ਪਿੰਡਾਂ ਦੇ ਵਿੱਚ ਅਸੀਂ ਕਿਤੇ ਜਾਈਏ, ਵੇਖੀਏ ਧਰਮੀ ਫੌਜੀ ਜਿਹੜਾ ਪਰਿਵਾਰ ਕਿਤਨਾ ਰਹਿ ਰਿਹਾ।
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੋਈ ਤੁਹਾਡੀ ਸਾਰ ਲਈ ਹੋਵੇ?
ਨਾ ਨਾ ਸਿਮਰਨਜੀਤ ਸਿੰਘ ਮਾਨ ਤੇ ਉਹ ਸਗੋਂ ਭਗਤ ਸਿੰਘ ਨੂੰ ਕਹਿ ਰਹੇ ਅੱਤਵਾਦੀ ਹੈ। ਫਿਰ ਇਹਦੇ ਸਾਨੂੰ ਜਿਹੜੇ ਅਸੀਂ ਧਰਮੀ ਫੌਜੀਆਂ ਬਗਾਵਤ ਕੀਤੀ ਗੁਰੂ ਵਾਸਤੇ, ਉਹ ਫਿਰ ਸਾਨੂੰ ਕਹਿਣਗੇ ਇਹ ਤੇ ਅੱਤਵਾਦੀ ਹੈ।
ਹਾਂ ਹਾਂ। ਵੀ ਤੁਹਾਡੇ ਅਜੇ ਵੀ ਤੁਹਾਨੂੰ ਲੱਗਦਾ ਵੀ ਕਿ ਸੱਚ ਹੈ ਕਿ ਹੈ ਨੇ ਜੇਲ੍ਹਾਂ 'ਚ ਅੱਜ ਵੀ?
ਹਾਂ, ਜੇਲ੍ਹਾਂ 'ਚ ਹੋਣਗੇ ਹੋਣਗੇ ਮਤਲਬ ਵੀ ਅੱਜ ਮਤਲਬ ਉਹਨਾਂ ਦੀ ਸਾਰ ਹੀ ਨਹੀਂ ਲਈ ਕਿਸੇ ਨੇ,
ਅੱਛਾ, ਹੋਣਗੇ ਪੱਕਾ। ਹਾਂ, ਵੀ ਦੇਸ਼ ਧਰੋਹ ਦੇ ਕੇਸ ਪਾਤੇ।
ਦੇਸ਼ ਧਰੋਹ ਦੇ ਕੇਸ ਪਾਤੇ। ਹਾਂਜੀ,
ਤੇ ਦੂਜੀ ਕੈਟਾਗਰੀ ਕਿਹੜੀ, ਬਲੂ ਕੈਟਾਗਰੀ ਸੀ?
ਉਹ ਬਲੂ ਕੈਟਾਗਰੀ ਸੀ।
ਉਹਦੇ 'ਚ ਕੀ ਸਜ਼ਾ ਹੈ?
ਉਹਨਾਂ ਨੂੰ ਫਿਰ ਯੂਨਿਟ ਦੇ ਵਿੱਚ ਸਜ਼ਾ ਦੇ ਦਿੱਤੀ, ਤਨਖਾਹ ਕੱਟ ਲਈ ਲਾ ਲਓ, ਜਿੰਨੇ ਦਿਨਾਂ ਦੀ ਸਜ਼ਾ ਮਿਲੀ, ਕਿਸੇ ਨੂੰ ਅਠਾਈ ਦਿਨ, ਕਿਸੇ ਨੂੰ ਬਤਾਲੀ ਦਿਨ, ਕਿਸੇ ਨੂੰ ਕਿਸ ਤਰ੍ਹਾਂ ਕਰਕੇ ਉਨ ਉਹਨਾਂ ਨੂੰ ਉੱਥੇ ਯੂਨਿਟ ਦੇ ਵਿੱਚ ਕੈ ਕੈਦ ਹੋ ਗਈ।
ਹਾਂ, ਤੇ ਓਕੇ, ਤੇ ਤੀਜੀ ਕੈਟਾਗਰੀ ਵਾਈਟ, ਵਾਈਟ ਵਾਲੀ ਕੀ ਸੀ?
ਹਾਂਜੀ, ਤੀਜੇ ਕੀ ਕੈਟਾਗਰੀ ਵਾਈਟ ਸੀ। ਵਾਈਟ ਵਾਲੀ ਦੇ ਫਿਰ ਫਿਰ ਉਹ ਕਸੂਰਵਾਰ ਨਹੀਂ ਪਾਏ ਗਏ ਵੀ ਉਹ ਚੱਲ ਵੀ ਇਹਨਾਂ ਦਾ ਨਹੀਂ ਕਸੂਰ ਵਿੱਚ, ਇਸ ਕਰਕੇ ਉਹਨਾਂ ਨੂੰ ਫਿਰ ਸਾਨੂੰ ਮੋਨਿਆਂ ਯੂਨਿਟਾਂ 'ਚ ਭੇਜਤਾ।
ਹਾਂ, ਉਹਨਾਂ ਨੂੰ ਫਿਰ ਕਿੱਥੇ ਸੁੱਟਿਆ ਗਿਆ?
ਅਸੀਂ ਅਸੀਂ ਵਾਈ ਅਸੀਂ ਵਾਈ ਹਾਂਜੀ ਹਾਂ, ਬੀੜੀਆਂ ਸਿਗਰਟਾਂ ਬੜਾ ਜੀ ਉੱਥੇ ਸਾਨੂੰ ਮਤਲਬ ਵੀ ਜਦੋਂ ਅਸੀਂ ਗਏ ਆ ਤਾਂ ਸਾਨੂੰ ਸਾਨੂੰ ਬੜੀ ਮੁਸ਼ਕਲ ਆਈ ਉੱਥੇ।
ਅੱਛਾ, ਮੋਨੇ ਘੋਨਿਆਂ ਦੀ ਯੂਨਿਟ 'ਚ ਭੇਜਤਾ ਵੀ ਜਿਹਦੇ ਖਾਣ ਪੀਣ ਵੀ ਉਹਨਾਂ ਵਾਲਾ, ਸਿਗਰਟ ਬੀੜੀਆਂ। ਅੱਛਾ, ਵੀ ਬੰਦਾ ਆਪ ਹੀ ਛੱਡ ਕੇ ਭੱਜੇ।
ਸਾਡੀ ਯੂਨਿਟ ਉਸ ਟਾਈਮ 'ਤੇ ਜਿਹੜੀ ਅਠਾਰਾਂ ਜੈਕ ਦੇ ਵਿੱਚ ਅਸੀਂ ਕਰਕੇ ਆਏ ਨੌਕਰੀ, ਉਹ ਸਿੱਕਮ ਦੇ ਵਿੱਚ ਸੀ।
ਹੂੰ ਹੂੰ
ਸਨੋ ਟੈਂਟ ਸੀਗੇ, ਗੋਲ ਸਨੋ ਟੈਂਟ ਹੁੰਦੇ ਆ ਉਹ ਸਨੋ ਜਿਹਦਾ ਬਰਫ਼ ਵਾਲੇ ਇਲਾਕੇ 'ਚ।
ਹੂੰ ਹੂੰ ਵੀ ਆਹ ਬਰਫ਼ ਵਾਲੇ ਜਿਵੇਂ ਬਰਫੀਲੇ ਏਰੀਏ 'ਚ ਹੁੰਦੇ ਨੇ ਲੇਹ ਲਦਾਖ ਦੇ ਵਿੱਚ।
ਹਾਂਜੀ, ਉਹ ਵਿੱਚ ਇੱਥੇ ਉਹਨਾਂ ਬੀੜੀਆਂ ਪੀ ਜਾਣੀਆਂ, ਸਾਡੀ ਐਡੀ ਮੰਦੀ ਹਾਲਤ ਹੋਣੀ ਵੀ ਅਸੀਂ ਗੱਲ ਕਹੇ ਨਰਕ 'ਚ ਅਸੀਂ ਨਰਕ ਕੱਟਿਆ ਉੱਥੇ, ਨਰਕ ਕੱਟਿਆ ਸਾਣੀ ਵਾਈਟ 'ਚ।
ਅੱਛਾ, ਨਹੀਂ ਤੁਹਾਨੂੰ ਕਿਹੜੀ ਕੈਟਾਗਰੀ 'ਚ ਰੱਖਿਆ ਇਹ? ਵੀ ਤੁਹਾਨੂੰ ਉਹ ਉਹਨਾਂ ਬਈਆਂ ਦੀ ਯੂਨਿਟ 'ਚ ਸੁੱਟਦਾ
ਹਾਂਜੀ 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 ਉੱਥੇ ਡੋਗਰੇ, ਮੋਨੇ, ਸਾਰੇ ਮੁਸਲਮਾਨ ਸਾਰੇ ਹੀ ਰਲੇ ਮਿਲੇ, ਸਿਗਰਟਾਂ ਸਭ ਕੁਛ ਸਭ ਕੁਛ ਜੀ।
ਵੀ ਸਿਗਰਟਾਂ ਬੀੜੀਆਂ ਤੰਬਾਕੂ ਵਾਲੇ ਸੀ ਜਿਹੜੇ, ਫਿਰ ਤੁਸੀਂ ਉਹ ਛੱਡ ਕੇ ਆ ਗਏ?
ਫਿਰ ਹਾਂ ਹਾਂਜੀ, ਉਹ ਸਾਨੂੰ ਮਤਲਬ ਇੱਥੇ ਫਿਰ ਗੁਟਕੇ ਫੜਾ ਕੇ ਫਿਰ ਸਹੁੰਆਂ ਖਵਾਈਆਂ। ਜਦੋਂ ਸਾਡੇ ਨਕਵਾਰੀਆਂ ਹੋਈਆਂ, ਗੁਟਕੇ ਸਾਹਿਬ ਹੱਥ 'ਚ ਫੜਾ ਕੇ ਸਾਨੂੰ ਫਿਰ ਸਹੁੰਆਂ ਖਵਾਈਆਂ ਵੀ ਅਸੀਂ ਜੋ ਕੀਤਾ ਅਸੀਂ ਸਹੀ ਕੀਤਾ ਅਤੇ ਅਸੀਂ ਗਲਤ ਕੰਮ ਨਹੀਂ ਕੀਤਾ।
ਅੱਛਾ। ਹੂੰ
ਅਸੀਂ ਫਿਰ ਗੁਰੂ ਨੂੰ ਹਾਜ਼ਰ ਨਾਜ਼ਰ ਕਰਕੇ ਅਸੀਂ ਸੱਚੇ ਪਾਤਸ਼ਾਹ ਤੇਰੇ ਵਾਸਤੇ ਅਸੀਂ ਕੀਤਾ ਸਾਰਾ ਕੰਮ, ਜੇ ਸਾਨੂੰ ਝੂਠੀ ਵੀ ਸਹੁੰ ਖਾਣੀ ਪਊ ਤੇ ਫਿਰ ਵੀ ਅਸੀਂ ਖਾ ਲਾਂਗੇ, ਕੋਈ ਗੱਲ, ਤੇਰੇ ਵਾਸਤੇ ਖਾਵਾਂਗੇ, ਜਿਸ ਤਰ੍ਹਾਂ ਵੀ ਹੋਊ ਅਸੀਂ ਤੇਰੇ ਵਾਸਤੇ ਕੀਤਾ ਜੋ ਕੀਤਾ।
ਹੂੰ। ਨਹੀਂ, ਉਹ ਸਹੁੰ ਕੀ ਚੁਕਾਈ ਗਈ ਵੀ ਜੋ ਅਸੀਂ ਕੀਤਾ ਸਹੀ ਕੀਤਾ ਕਿ ਗਲਤ ਕੀਤਾ?
ਉਹ ਵੀ ਅਸੀਂ ਗਲਤ ਕੰਮ ਨਹੀਂ ਕੀਤਾ, ਇਹ ਗਉ ਸਹੁੰ ਖਵਾਈ ਵੀ ਅਸੀਂ ਗਲਤ ਕੰਮ ਨਹੀਂ ਕੀਤਾ, ਤੇ ਗਲਤ ਅਸੀਂ ਕੀਤਾ ਹੀ ਨਹੀਂ, ਗਲਤ ਅਸੀਂ ਤਾਂ ਕੀਤਾ ਗੁਰੂ ਵਾਸਤੇ।
ਹਾਂ, ਤੇ ਫਿਰ ਤੁਸੀਂ ਕਿੰਨੇ ਸਾਲ ਦੀ ਤੁਹਾਡੀ ਨੌਕਰੀ ਸੀ ਜਦੋਂ ਤੁਹਾਨੂੰ ਉੱਥੇ ਦੂਜੀ ਯੂਨਿਟ 'ਚ ਸੁੱਟਤਾ?
ਉਸ ਉਸ ਟਾਈਮ ਮੇਰੀ ਉਸ ਟਾਈਮ 'ਤੇ ਛੇ ਸਾਲ ਨੌਕਰੀ ਸੀ।
ਫਿਰ ਦੂਜੀ ਯੂਨਿਟ 'ਚ ਚਲੇ ਗਏ, ਉੱਥੇ ਕਿੰਨਾ ਚਿਰ ਸਰਵਿਸ ਕੀਤੀ?
ਉੱਥੇ ਮੈਂ ਤਕਰੀਬਨ ਸਾਰੀ ਰਲਾ ਕੇ ਅਠਾਰਾਂ ਸਾਲ, ਬਾਰਾਂ ਸਾਲ ਤਕਰੀਬਨ ਉੱਥੇ ਕਰਕੇ ਆਇਆ ਮੈਂ। ਛਿਆਨਵੇਂ ਛਿਆਨਵੇਂ 'ਚ ਪੈਨਸ਼ਨ ਆਇਆ।
ਪਰ ਤੁਸੀਂ ਫਿਰ ਉਹ ਧਰਮੀ ਫੌਜੀ ਵੱਜੇ, ਪਰ ਧਰਮੀ ਫੌਜੀ ਤਾਂ ਉਹ ਹੀ ਜਿਨ ਜਿਹੜੇ ਰਿਜ਼ਾਈਨ ਕਰਕੇ ਆ ਗਏ ਜਾਂ ਛੱਡ ਕੇ ਆ ਗਏ ਧਰਮੀ।
ਹਾਂਜੀ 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 ਇਹ ਵੀ ਸਾਰੇ ਧਰਮੀ ਫੌਜੀ 'ਚ ਹੀ ਆਉਂਦੇ ਸਾਰੇ।
ਸਾਰੇ ਉਹ ਸਾਰੇ ਕੀਤਾ ਤੇ ਹੈ ਨਾ, ਬਗਾਵਤ ਤਾਂ ਕੀਤੀ ਹੈ ਨਾ, ਉਹ ਤਾਂ ਚਲੋ ਗੁਰੂ ਦੀ ਕਿਰਪਾ।
ਨਹੀਂ, ਜਿਹਨਾਂ ਨੌਕਰੀ ਕੀਤੀ ਉਹ ਵੀ ਧਰਮੀ ਫੌਜੀ। ਹੂੰ ਪਰ ਜੇ ਕਈ ਕਈ ਦੇ ਵਿਚਾਰੇ ਨੌਕਰੀ ਛੱਡ ਕੇ ਆ ਗਏ ਨਾ ਅਸਲ ਦੇ ਅੰਦਰ ਉਹਨਾਂ, ਤੁਸੀਂ ਤੇ ਫਿਰ ਵੀ ਤੁਹਾਨੂੰ ਪੈਨਸ਼ਨ ਮਿਲੀ ਸੀ, ਤੁਹਾਨੂੰ ਨੌਕਰੀ ਤਨਖਾਹ ਵੀ ਮਿਲੀ, ਪੈਨਸ਼ਨ ਵੀ ਮਿਲੀ, ਪਰ ਕਈ ਜਿਹੜੇ ਨੇ ਵਿਚਾਰੇ ਛੱਡ ਕੇ ਆ ਗਏ, ਉਹਨਾਂ ਫਿਊਚਰ ਹੀ ਖਰਾਬ ਹੋ ਗਿਆ।
ਹਾਂ ਹਾਂਜੀ ਹਾਂ, ਉਹ ਤਾਂ ਹਾਂ ਹਾਂਜੀ ਪੈਨਸ਼ਨ ਮਿਲਦੀ ਹੈ। ਹਾਂਜੀ ਹਾਂ, ਮੈਂ ਅੱਜ ਛੱਡ ਬਿਲਕੁਲ ਹਾਂ, ਖਰਾਬ ਹੋ ਗਈ ਜ਼ਿੰਦਗੀ, ਖਰਾਬ ਹੋ ਗਈ।
ਨਾ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੇ ਸਾਂਭਿਆ, ਨਾ ਜਥੇਬੰਦੀਆਂ ਸਾਂਭਿਆ, ਨੌਕਰੀ ਵੀ ਛੱਡ ਕੇ ਆ ਗਏ, ਬੱਚੇ ਵੀ ਰੁਲ ਗਏ, ਆਪ ਵੀ ਰੁਲ ਗਏ।
ਹਾਂਜੀ ਹਾਂ, ਕਿਸੇ ਨੇ ਨਹੀਂ ਸਾਂਭੇ। ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਹਾਂਜੀ, ਧਰਮੀ ਫੌਜੀ ਤੇ ਤੁਸੀਂ ਵੀ ਧਰਮੀ ਫੌਜੀ ਵੱਜੇ। ਤੇ ਉਸ ਵੇਲੇ ਕਿੰਨੀਆਂ ਯੂਨਿਟਾਂ ਨੇ ਬਗਾਵਤ ਕੀਤੀ, ਲਗਭਗ ਕਿੰਨੇ ਹਜ਼ਾਰ ਸਿੱਖ ਫੌਜੀਆਂ ਨੇ ਬਗਾਵਤ ਕੀਤੀ ਸੀ?
ਉਦੋਂ ਉਦੋਂ ਅਠਾਰਾਂ ਸਿੱਖ, ਨੌ ਸਿੱਖ ਤੇ ਥਰਡ ਸਿੱਖ, ਮਤਲਬ ਤਿੰਨ ਸਿੱਖ ਇਹਨਾਂ ਨੇ ਬਗਾਵਤ ਕੀਤੀ।
ਹੂੰ ਅੱਛਾ,
ਤਿੰਨ ਸਿੱਖ, ਇੱਕ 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 ਅਠਾਰਾਂ ਸਿੱਖ ਜੰਮੂ ਵੱਲ ਸੀ, ਨੌ ਸਿੱਖ ਇੱਧਰ ਸੀ ਆਪਣੇ ਆ ਗੰਗਾ ਨਗਰ ਸਾਈਡ ਤੇ।
ਇਹ ਕਿੱਥੋਂ ਕਿੱਥੋਂ ਦੀਆਂ, ਕਿਹੜੀ ਕਿਹੜੀ ਸਟੇਟ ਸੀ? ਅੱਛਾ, ਓਕੇ,
ਇਹ ਜਿਹੜੀ ਅਠਾਰਾਂ ਸਿੱਖ ਸੀ ਇਹ ਤਾਂ ਚਲੋ ਲਾਗੇ ਸੀ, ਇਹ ਕੱਥੂ ਨੰਗਲ ਤੱਕ ਪਹੁੰਚ ਗਈ ਸੀ।
ਅੱਛਾ,
ਨੌ ਸਿੱਖ ਬਠਿੰਡੇ ਤੱਕ ਪਹੁੰਚ ਗਈ ਸੀ।
ਓਕੇ।
ਜੇ ਇਹ ਉੱਥੇ ਮੁੜ ਕੇ ਉਹਨਾਂ ਦੇ ਅਫਸਰ ਸ਼ੁਰੂ ਹੋ ਗਏ ਆਉਣੇ, ਪੁਰਾਣੇ ਪੁਰਾਣੇ ਅਫਸਰ ਆਉਣੇ, ਕੰਟਰੋਲ ਕਰਨਾ ਸ਼ੁਰੂ ਹੋ ਗਿਆ, ਪੁਲਿਸ ਫੋਰਸ ਲੱਗ ਗਈ, ਸਭ ਕੁਝ ਲੱਗ ਗਿਆ।
ਹੂੰ
ਜਦੋਂ ਵੇਖਿਆ ਇਹਨਾਂ ਨੇ ਮੋਨੀਆਂ ਫੌਜਾਂ ਨੇ, ਟੋਪੀ ਵਾਲੀਆਂ ਫੌਜਾਂ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਅਟੈਕ ਕੀਤਾ ਸੀ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੇਖਿਆ ਵੀ ਹੁਣ ਅਸੀਂ ਮਾਰੇ ਗਏ, ਪਸੀ ਇਹ ਤਾਂ ਚਾਰ ਚੁਫੇਰੇ ਘੇਰਿਆ, ਹੁਣ ਹਾਂ ਹਾਂ ਅਸੀਂ ਨਹੀਂ ਹੁਣ ਬਚਦੇ।
ਹੂੰ ਵੀ ਇਹ ਚਾਰ ਚੁਫੇਰੋਂ ਘੇਰਾ ਪੈ ਗਿਆ, ਇਧਰ ਬਠਿੰਡੇ ਵਾਲੇ ਆ ਗਏ, ਜੰਮੂ ਵਾਲੇ ਆ ਗਏ। ਹਾਂ,
ਉਹਨਾਂ ਫਿਰ ਪਸੀਨੇ ਆਉਣੇ ਸ਼ੁਰੂ ਹੋ ਗਏ, ਫਿਰ ਪਛਾਹ ਨੂੰ ਫਾਇਰ ਖਿੱਚਣੇ ਕਰ ਲਏ ਵੀ ਅਸੀਂ ਹੁਣ ਬੱਸ ਹੋ ਗਈ ਸਾਡੀ, ਨਹੀਂ ਤੇ ਦਰਬਾਰ ਸਾਹਿਬ ਨੂੰ ਪਤਾ ਨਹੀਂ ਸ਼ਾਇਦ ਕੀ ਹਾਲਤ ਕਰ ਦਿੰਦੇ।
ਜੇ ਉੱਥੇ ਪਹੁੰਚ ਜਾਂਦੇ ਫਿਰ ਮਾਹੌਲ ਕਿਹੋ ਜਿਹਾ ਹੁੰਦਾ?
ਫਿਰ ਤਾਂ ਮਾਹੌਲ ਬਹੁਤ ਨੁਕਸਾਨ ਹੋਣਾ ਸੀ, ਫੌਜ ਦਾ ਹੀ ਆਪਸ ਵਿੱਚ ਹੀ ਲੜ ਕੇ ਨੁਕਸਾਨ ਹੋਣਾ, ਜਿਨ੍ਹਾਂ ਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ।
ਇਹ ਤੇ ਨਹੀਂ ਸੁੱਕੇ ਜਾਂਦੇ ਫਿਰ
ਨਾ, ਬਿਲਕੁਲ ਨਹੀਂ।
ਵੀ ਇੱਕ ਹਜ਼ਾਰ ਬੰਦਾ ਉਧਰੋਂ ਤੁਰ ਪਿਆ, ਇੱਕ ਹਜ਼ਾਰ ਬਠਿੰਡਿਓਂ ਤੁਰ ਪਿਆ।
ਫਿਰ ਫਿਰ ਸਿੱਖ ਰੈਜੀਮੈਂਟ ਸੈਂਟਰ ਰਾਮਗੜ੍ਹ ਤੋਂ ਉਹਨੇ ਕੀਤੀ ਬਗਾਵਤ।
ਜੀ।
ਉਹ ਮੁੰਡੇ ਨਵੇਂ ਸੀਗੇ, ਉਹ ਰਾਹ ਦੇ ਵਿੱਚ ਬਹੁਤ ਮੁੰਡੇ ਮਰੇ ਆ, ਬਹੁਤ ਮਰੇ ਮੁੰਡੇ, ਨਵੇਂ ਮੁੰਡੇ ਸੀ, ਸਿੱਖ ਨੌਜਵਾਨ ਫੌਜੀ ਜਿਹੜਾ ਟ੍ਰੇਨ ਕਰ ਰਹੇ ਸੀ।
ਅੱਛਾ, ਸਿੱਖ ਨੌਜਵਾਨ ਫੌਜੀ ਕਿੰਨੇ ਕੁ ਕਿੰਨੇ ਕੁ ਜਾਣੇ ਗਿਣਤੀ ਮਰਨ ਵਾਲਿਆਂ ਦੀ?
ਉਹਨਾਂ ਦੀ ਗਿਣਤੀ ਦਾ ਕੋਈ ਪਤਾ ਨਹੀਂ ਆਪਾਂ ਨੂੰ ਇਸ ਚੀਜ਼ ਦਾ ਵੀ ਕਿੰਨੀ ਗਿਣਤੀ ਹੋਊਗੀ, ਪਰ ਉਹ ਮੁੰਡੇ ਸਿਰੇ ਨਹੀਂ ਪਹੁੰਚੇ, ਉਹ ਵੀ ਰਾਹ 'ਚ ਹੀ ਬਹੁਤ ਜ਼ਿਆਦਾ ਮੁੰਡੇ ਖਤਮ ਹੋ ਗਏ। ਕੁਛ ਰਾਹ 'ਚ ਫੌਜ ਨੇ ਫੜ ਲਏ, ਪੁਲਿਸ ਨੇ ਫੜ ਲਏ ਲਾ ਜਾਂ ਉਹ ਕਿਸ ਤਰ੍ਹਾਂ ਕਰਕੇ, ਉਹ ਵੀ ਜੇਲ੍ਹਾਂ ਜੁਲ੍ਹਾਂ 'ਚ ਉਹਨਾਂ ਦੀ ਜ਼ਿੰਦਗੀ ਖਰਾਬ।
ਵੀ ਤੁਸੀਂ ਬਗਾਵਤ ਕੀਤੀ ਤੇ ਤੁਸੀਂ ਰਿਟਾਇਰ ਹੋ ਕੇ ਆ ਗਏ, ਤੁਹਾਨੂੰ ਕਦੀ ਕਿਸੇ ਸਰਮੌਰ ਜਥੇਬੰਦੀਆਂ ਸਨਮਾਨਿਤ ਕੀਤਾ ਵੀ ਘੱਟੋ ਘੱਟ ਤੁਸੀਂ ਉਹਨਾਂ ਦਿਨਾਂ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ, ਤੁਸੀਂ ਬਗਾਵਤ ਕੀਤੀ, ਤੁਸੀਂ ਨੌਕਰੀ ਇੱਕ ਵਾਰੀ ਦਾਅ ਤੇ ਲਾਤੀ, ਵੀ ਕਦੀ ਤੁਹਾਨੂੰ ਕਿਸੇ ਨੇ ਜਾਂ ਤੁਹਾਡੇ ਸਮਾਜ ਦੇ ਵਿੱਚ ਜਾਂ ਤੁਹਾਨੂੰ ਸਰਮੌਰ ਜਥੇਬੰਦੀਆਂ ਨੇ ਕਦੀ ਸਟੇਜ ਤੇ ਬਣਦਾ ਸਤਿਕਾਰ ਦਿੱਤਾ?
ਹਾਂਜੀ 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 ਲਾਤੀ ਲਾਤੀ ਬਿਲਕੁਲ ਨਹੀਂ। ਕਦੀ ਕਿਸੇ ਨੇ ਪਿੰਡਾਂ ਜਾਣ ਕੇ ਪੁੱਛਿਆ ਹੀ ਨਹੀਂ। ਪਿੰਡਾਂ 'ਚ ਆਣ ਕੇ ਲਾ ਲਓ ਸ਼੍ਰੋਮਣੀ ਕਮੇਟੀ ਜਾਂ ਕੋਈ ਜਥੇਬੰਦੀ ਪਿੰਡਾਂ ਦੇ ਵਿੱਚ ਆਣ ਕੇ ਪੜਚੋਲ ਕਰਦਾ, ਜਦੋਂ ਹੁਣ ਤੇ ਮੋਬਾਈਲਾਂ ਦਾ ਸਮਾਂ ਆ ਗਿਆ, ਮੋਬਾਈਲਾਂ ਰਾਹੀਂ ਹੋ ਜਾਂਦੀ ਗੱਲ, ਤੇ ਉਸ ਟਾਈਮ ਤੇ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਵੀ ਪਰਿਵਾਰ ਇਹਨਾਂ ਧਰਮੀ ਫੌਜੀਆਂ ਦੇ ਕਿੱਥੇ ਰਹਿੰਦੇ ਆ, ਕਿਸ ਤਰ੍ਹਾਂ ਵਾ, ਸੁਖੀ ਆ ਕਿ ਦੁਖੀ ਆ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ, ਕਿਸੇ ਨੇ ਨਹੀਂ ਪੁੱਛਿਆ ਅਜੇ ਤੱਕ।
ਹੂੰ ਜੀ। ਦਰਸ਼ਕੋ, ਇਹ ਸਾਡੀ ਕੌਮ ਦੀ ਤਰਾਸਦੀ ਰਹੀ ਹੈ। ਬੜੇ ਉਸ ਵੇਲੇ ਚੁਰਾਸੀ ਦੇ ਦੌਰ ਦੇ ਵਿੱਚ ਬੜੇ ਨੌਜਵਾਨਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਪਰਿਵਾਰਾਂ ਦੇ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਘਾਹ ਉੱਗਿਆ, ਧਰਮੀ ਫੌਜੀਆਂ ਨੇ ਬਗਾਵਤ ਕੀਤੀ, ਪਰ ਉਹ ਸਾਡੀਆਂ ਕੌਮ ਦੀਆਂ ਸਰਮੌਰ ਜਥੇਬੰਦੀਆਂ ਨੇ ਉਹਨਾਂ ਨੂੰ ਬਣਦਾ ਸਤਿਕਾਰ ਨਹੀਂ ਦਿੱਤਾ, ਉਹਨਾਂ ਦੀ ਸਾਰ ਨਹੀਂ ਲਈ ਕਿੱਥੇ ਰਹਿੰਦੇ ਹੋ ਤੁਸੀਂ। ਪਰ ਕਈ ਇਹੋ ਜਿਹੇ ਸਨ ਜਿਹੜੇ ਚੀਚੀ ਨੂੰ ਲਹੂ ਲਾ ਕੇ ਚੀਚੀ ਨੂੰ ਲਹੂ ਲਾ ਕੇ ਉਹ ਸ਼ਹੀਦ ਬਣ ਗਏ ਤੇ ਵੱਡੇ ਵੱਡੇ ਅਹੁਦਿਆਂ ਦਾ ਉਹਨਾਂ ਨੇ ਆਨੰਦ ਮਾਣਿਆ, ਕੈਬਨਿਟ ਮੰਤਰੀ ਬਣ ਗਏ। ਪਰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਕਦੀ ਸ਼੍ਰੋਮਣੀ ਕਮੇਟੀ ਤੁਸੀਂ ਅਪਰੋਚ ਕੀਤੀ ਵੀ ਅਸੀਂ ਉਹ ਧਰਮੀ ਫੌਜੀਆਂ ਵੀ ਸਾਡਾ ਨਾਂ?
ਨਹੀਂ,
ਹਾਂਜੀ।
ਧਰਮ ਅਸਲ ਫੌਜੀ ਬੰਦਾ ਕਿਸੇ ਤੋਂ ਮੰਗਦਾ ਨਹੀਂ, ਹੱਥ ਨਹੀਂ ਅੱਡਦਾ ਕਿਸੇ ਅੱਗੇ।
ਹੂੰ
ਮੇਰੀ ਅੱਧਾ ਕਿੱਲਾ ਜ਼ਮੀਨ ਆ, ਗੱਡੀਆਂ ਮੇਰੇ ਕੋਲੇ ਆ, ਮਿਹਨਤ ਕੀਤੀ ਦਿਨ ਰਾਤ।
ਹੂੰ ਹੂੰ ਜੀ।
ਜਦੋਂ ਪੈਨਸ਼ਨ ਆਣ ਕੇ ਮੈਂ ਇੱਕ ਟੈਂਪੂ ਲਿਆ, ਸਭ ਤੋਂ ਪਹਿ ਸਭ ਤੋਂ ਪਹਿਲਾਂ ਮੈਂ ਰਿਕਸ਼ੇ ਬਣਾਏ, ਰਿਕਸ਼ੇ ਕਿਰਾਏ 'ਤੇ ਦਿੱਤੇ।
ਅੱਛਾ।
ਉਸ ਤੋਂ ਬਾਅਦ 'ਚ ਮੈਂ ਇੱਕ ਟੈਂਪੂ ਲਿਆ, ਉਹ ਚਲਾਉਂਦਾ ਰਿਹਾ ਮੈਂ ਖੁਦ।
ਹੂੰ ਹੂੰ
ਫਿਰ ਉਸ ਤੋਂ ਬਾਅਦ 'ਚ ਮੈਂ ਇੱਕ ਮਾਰਸ਼ਲ ਗੱਡੀ ਮੇਰੀ ਆਵਾਜਾਈ ਵੀ ਖਲੋਤੀ ਆ ਸੰਨ ਅਠਾਨਵੇਂ ਦੇ ਵਿੱਚ।
ਕਿਆ ਬਾਤ ਵੀ ਫੌਜੀ ਬੰਦਾ ਸ਼ਰਮ ਨਹੀਂ ਕਰਦਾ ਕੰਮ ਦੀ ਮਿਹਨਤ ਤੋਂ।
ਸ਼ਰਮ ਨਹੀਂ ਕਰਦਾ। ਹੁਣ ਮੈਂ ਮੱਝਾਂ ਆਪਦੀਆਂ ਸਾਂਭਦਾ, ਡੰਗਰ ਸੱਤ ਅੱਠ ਦਸ ਡੰਗਰ ਆ, ਇਕੱਲਾ ਸਾਂਭਦਾ, ਗੋਹਾ ਵੀ ਸੁੱਟਦਾ, ਚੋਣਾ ਵੀ ਆ, ਸਾਰਾ ਕੰਮ ਕਰਦਾ।
ਕਿਆ ਬਾਤ ਹੈ,
ਨਾਲ ਮੇਰੀਆਂ ਗੱਡੀਆਂ ਵੀ ਖਲੋਤੀਆਂ, ਟਰੈਕਟਰ ਵੀ ਲਿਆ ਇੱਕ।
ਕਿਆ ਬਾਤ ਹੈ।
ਮਿਹਨਤ ਕੀਤੀ ਦਿਨ ਰਾਤ, ਰੱਜ ਕੇ ਮਿਹਨਤ ਕੀਤੀ, ਸਰੀਰ ਨੂੰ ਤੋੜਿਆ, ਆਪਾਂ ਹੱਥ ਨਹੀਂ ਕੀਤਾ ਕਿਸੇ ਅੱਗੇ।
ਹੂੰ ਪਰ ਕੌਮ ਤੇ ਕੋਈ ਗਿਲਾ ਜਾਂ ਉਹ ਸਰਮੌਰ ਜਥੇਬੰਦੀਆਂ ਜਿਹੜੀਆਂ ਧਰਮ ਦੇ ਠੇਕੇਦਾਰ ਬਣੇ ਨੇ ਉਹਨਾਂ ਤੇ ਕੋਈ ਗਿਲਾ?
ਉਹਨਾਂ ਦੇ ਗਿਲਾ ਇਸ ਕਰਕੇ ਵੀ ਹੁਣ ਆਪਾਂ ਜਿਹੜੇ ਆ ਗਲਤ ਲੋਕਾਂ ਨੂੰ, ਜਿਹੜੇ ਕੁਛ ਜਿਹੜੇ ਮੰਤਰੀ ਆ, ਲੋਕਾਂ ਨੂੰ ਅਫਵਾਹਾਂ ਫੈਲਾ ਕੇ ਕਿਸੇ ਤਰੀਕੇ ਨਾਲ ਭੜਕਾਉਣਾ ਚਾਹੁੰਦੇ ਆ।
ਹੂੰ ਹੂੰ
ਉਹ ਇਹ ਨਹੀਂ ਵੀ ਅਸੀਂ ਇਹ ਇਹਨਾਂ ਚੀਜ਼ਾਂ ਦਾ ਮੁੱਦਾ ਉਠਾਈਏ ਜਿਨ੍ਹਾਂ ਨੇ ਧਰਮ ਵਾਸਤੇ ਆਹ ਕੰਮ ਕੀਤਾ।
ਹੂੰ
ਬਾਕੀ ਅੱਜ ਕੱਲ੍ਹ ਥੋੜ੍ਹਾ ਜਿਹਾ ਕਈ ਥਾਈਂ ਤੁਸੀਂ ਵੇਖ ਲਓ, ਮਾੜਾ ਜਿਹਾ ਆਵਾਜ਼ ਕਿਤੇ ਦਿਹਾੜੀ ਕਰਦਾ ਬੰਦਾ ਆਵਾਜ਼ ਕੱਢ ਲੇ ਨਾ, ਉਸ ਵੀਡੀਓ ਬਣਾ ਦੇ ਵੀ ਹੀਰੇ ਜਿਹੜੇ ਆ ਨੀਆਂ ਦੇ ਵਿੱਚ ਲੁਕੇ ਆ, ਵੀਡੀਓ ਬਣਾ ਕੇ ਪਾ ਦਿੰਦੇ ਆ ਵੀ ਹੀਰੇ, ਅਸਲ ਹੀਰੇ ਤੇ ਲੱਭੇ ਹੀ ਨਹੀਂ ਕਿਸੇ ਨੇ।
ਹੂੰ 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 ਪਰ ਆਪਣੇ ਆਪ ਤੇ ਫਖਰ ਵੀ ਹੈ ਵੀ ਜਦੋਂ ਲੋਕ ਕਹਿੰਦੇ ਧਰਮੀ ਫੌਜੀ, ਧਰਮੀ ਜਦੋਂ ਨਾਂ ਆ ਜਾਂਦਾ, ਵੇਖੋ ਧਰਮੀ ਹੋਣਾ ਛੋਟੀ ਜਿਹੀ ਗੱਲ ਨਹੀਂ, ਕੋਈ ਨਾ ਕੋਈ ਤਿਆਗ ਕਰਨਾ ਪੈਂਦਾ ਫਿਰ ਧਰਮੀ ਬੰਦਾ ਵੱਜਦਾ।
ਹਾਂਜੀ ਹਾਂ ਹਾਂਜੀ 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 ਹਾਂ ਬਿਲਕੁਲ ਹਾਂਜੀ ਹਾਂਜੀ ਫਖਰ ਬਿਲਕੁਲ ਬਿਲ ਬਿਲਕੁਲ ਹਾਂਜੀ ਹਾਂਜੀ
ਉੱਥੇ ਫਖਰ ਵੀ ਹੁੰਦਾ ਵੀ ਜਦੋਂ ਕੋਈ ਕਹਿੰਦਾ ਵੀ ਇਹ ਧਰਮੀ ਫੌਜੀ ਦੇ ਘਰ ਜਾਣਾ, ਜਾਂ ਕੋਈ ਕਹਿੰਦਾ ਯਾਰ ਧਰਮੀ ਫੌਜੀ ਏ। ਪਰ ਪਿਛਲੇ ਦਿਨਾਂ ਕੈਪਟਨ ਸਰਕਾਰ ਨੇ ਕੈਪਟਨ ਸਰਕਾਰ ਨੇ ਵੀ ਬੜੇ ਅਨਾਉਂਸਮੈਂਟ ਕੀਤੇ ਵੀ ਇਹ ਧਰਮੀ ਫੌਜੀਆਂ ਨੂੰ ਸਹੂਲਤਾਂ ਦਿਆਂਗੇ, ਉਹਨਾਂ ਨੂੰ ਪੰਜ ਪੰਜ ਲੱਖ ਦਾ ਪੈਕੇਜ ਦਿਆਂਗੇ।
ਹੂੰ
ਕੋਈ ਦਿੱਤਾ?
ਨਾ, ਕੁਛ ਨਹੀਂ ਦਿੱਤਾ, ਕੁਛ ਕੁਛ ਨਹੀਂ ਦਿੱਤਾ, ਕੁਛ ਨਹੀਂ ਦਿੱਤਾ,
ਅਨਾਉਂਸਮੈਂਟ ਤੇ ਹੋਈ ਸੀ, ਕੋਈ ਸਹੂਲਤ ਨਹੀਂ ਹੈ।
ਕੁਛ ਨਹੀਂ, ਕੋਈ ਕਿਸੇ ਨੇ ਪੁੱਛਿਆ ਤੱਕ ਨਹੀਂ ਵੀ ਤੁਸੀਂ ਇੱਥੇ ਹੈਗੇ ਜੇ ਕਿ ਨਹੀਂ ਹੈਗੇ।
ਪਰ ਤੁਸੀਂ ਕਈ ਦੱਸਿਆ ਵੀ ਕਈ ਸਾਥੀ ਜਿਹੜੇ ਨੌਕਰੀ ਛੱਡ ਕੇ ਆ ਗਏ, ਅੱਜ ਉਹਨਾਂ ਦੇ ਹਾਲਾਤ ਬੜੇ ਨਾਜ਼ੁਕ ਨੇ।
ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ
ਕਈ ਤੁਸੀਂ ਜਿਵੇਂ ਇੱਕ ਨਵੀਂ ਗੱਲ ਮਿਲੀ ਹੈ ਵੀ ਜੇਲ੍ਹਾਂ ਦੇ ਵਿੱਚ ਸੜ ਰਹੇ ਨੇ ਫੌਜੀ, ਦੇਸ਼ ਧਰੋਹ ਦੇ ਉਹਨਾਂ ਦੇ ਕੇਸ ਪੈ ਗਏ ਵੀ ਤੁਸੀਂ ਬਗਾਵਤ ਕੀਤੀ ਏ, ਬਲੈਕ ਲਿਸਟ ਦੇ ਵਿੱਚ ਉਹਨਾਂ ਨੇ ਕਹਿੰਦੇ ਵੀ ਤਿੰਨ ਕੈਟਾਗਰੀ ਸਨ, ਬਲੈਕ ਲਿਸਟ ਦੇ ਵਿੱਚ ਪਾਤਾ।
ਹਾਂਜੀ ਹਾਂਜੀ ਹਾਂਜੀ।
ਪਰ ਉਹਨਾਂ ਧਰਮੀ ਫੌਜੀਆਂ ਦੀ ਗੱਲ ਕੌਣ ਕਰੇਗਾ? ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿੱਥੇ ਅਸੀਂ ਬੰਦੀ ਸਿੰਘਾਂ ਦੀ ਗੱਲ ਰੱਖਦੇ ਹਾਂ ਵੀ ਜਿਨ੍ਹਾਂ ਨੇ ਉਹਨਾਂ ਵੇਲਿਆਂ ਦੇ ਵਿੱਚ ਬਲੂ ਸਟਾਰ ਦੇ ਵਿੱਚ ਉਹਨਾਂ ਨੇ ਹਿੱਸੇਦਾਰੀ ਨਿਭਾਈ, ਅੱਜ ਉਹ ਉਮਰ ਕੈਦ ਤੋਂ ਵੀ ਵੱਧ ਸਜ਼ਾ ਕੱਟ ਚੁੱਕੇ ਨੇ। ਪਰ ਅੱਜ ਜਿਵੇਂ ਇਹਨਾਂ ਨੇ ਗੱਲ ਕੀਤੀ ਵੀ ਵੇਖੋ ਉਹਨਾਂ ਦੇ ਅੰਦਰ ਵੀ ਧਰਮ ਸੀ ਨਾ, ਅੰਦਰੋਂ ਜ਼ਮੀਰ ਨੇ ਆਵਾਜ਼ ਦਿੱਤੀ, ਉਹਨਾਂ ਨੌਕਰੀ ਦਾਅ ਤੇ ਲਾਤੀ, ਬੱਚਿਆਂ ਦਾ ਭਵਿੱਖ ਦਾਅ ਤੇ ਲਾਤਾ, ਪਰ ਜੇਲ੍ਹਾਂ 'ਚੋਂ ਵੀ ਸੜ ਗਏ, ਉਹਨਾਂ ਦਾ ਜ਼ਿਕਰ ਕਦੀ ਤੁਸੀਂ ਵੀ ਨਹੀਂ ਕੀਤਾ ਅੱਜ ਤਾਈਂ। ਵੇਖੋ ਕੈਮਰੇ ਕਦੀ ਗੱਲ ਆਈ ਨਹੀਂ ਵੀ ਧਰਮੀ ਫੌਜੀ ਜਿਹੜੇ ਬਲੈਕ ਲਿਸਟ ਦੇ ਵਿੱਚ ਨੇ ਉਹ ਵੀ ਜੇਲ੍ਹਾਂ ਸੜ ਰਹੇ ਨੇ।
ਹਾਂਜੀ, ਮੈਂ ਤਾਂ ਜੀ ਚਲੋ ਅਸੀਂ ਆਪਦੇ ਕੰਮਕਾਰ 'ਚ ਜ਼ਿਆਦਾ ਰੁਝੇਵਾਂ ਰਿਹਾ ਵੀ ਚਲੋ ਇਸ ਤੋਂ ਇਸ ਪਾਸੇ ਆਏ ਨਹੀਂ। ਚਲੋ ਹੁਣ ਥੋੜ੍ਹਾ ਜਿਹਾ ਮੋਬਾਈਲਾਂ ਰਾਹੀਂ ਫਾਰਵਰਡ ਹੋਇਆ ਕੰਮ, ਇਸ ਕਰਕੇ ਥੋੜ੍ਹਾ ਮੈਂ ਕਾਫੀ ਦੇਰ ਤੋਂ ਗੁਰਪ੍ਰੀਤ ਸਿੰਘ ਦਾ ਨੰਬਰ ਲੱਭਦਾ ਸੀਗਾ ਅਤੇ ਇਸ ਕਰਕੇ ਹੁਣ ਨੰਬਰ ਲੱਭਾ ਅਤੇ ਇਸ ਤੋਂ ਬਾਅਦ 'ਚ ਆਪਾਂ ਫਿਰ ਰਾਬਤਾ ਕਾਇਮ ਕੀਤਾ।
ਜੀ। ਹਾਂ
ਬਾਕੀ ਇਹ ਜਿਹੜੇ ਹੁਣ ਬੜੇ ਬੜੇ ਉੱਥੇ ਗਾਤਰੇ ਪਾ ਕੇ ਦਰਬਾਰ ਸਾਹਿਬ 'ਤੇ ਬੈਠੇ ਆ, ਉਹ ਮੈਂ ਤਾਂ ਇਹੋ ਆਖੂੰਗਾ ਵੀ ਧਰਮੀ ਫੌਜੀਆਂ ਦੇ ਬਦੌਲਤ ਬੈਠੇ ਹੋ।
ਹਾਂ,
ਬੜੀਆਂ ਬੜੀਆਂ ਪੱਗਾਂ ਬੰਨ੍ਹ ਕੇ ਗਾਤਰੇ ਪਾ ਕੇ ਬੈਠੇ ਆ। ਸਿਮਰਨਜੀਤ ਸਿੰਘ ਮਾਨ ਪੰਜ ਫੁੱਟੀ ਕਿਰਪਾਨ ਫੜਦਾ, ਕਦੀ ਨਾ ਜ਼ਿਕਰ ਕੀਤਾ? ਕਦੀ ਨਹੀਂ ਕਿਸੇ ਨੇ ਜ਼ਿਕਰ ਕੀਤਾ ਧਰਮੀ ਫੌਜੀਆਂ ਬਾਰੇ, ਕਦੀ ਨਹੀਂ ਕਿਸੇ ਨੇ ਜ਼ਿਕਰ ਕੀਤਾ ਵੀ ਅਸੀਂ ਇਹਨਾਂ ਨੂੰ ਮਤਲਬ ਵੀ ਉਹਦਾ ਪਤਾ ਕਰੀਏ, ਕੋਈ ਇਹਨਾਂ ਦਾ ਕੋਈ ਮਸਲਾ ਹੱਲ ਕਰੀਏ, ਕੋਈ ਰੋਟੀ ਖਾਂਦਾ।
ਤੁਹਾਡੀ ਆਵਾਜ਼ ਮਾਨ ਸਾਹਿਬ ਤੱਕ ਵੀ ਜਾਣੀ, ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਅਸੀਂ ਤਾਂ ਇਹੋ ਆਨੇ ਵੀ ਜੋ ਇਹਨਾਂ ਨੂੰ ਧਰਮੀ ਫੌਜੀਆਂ ਨੂੰ ਜਿਹੜਾ ਕੋਈ ਪਰਿਵਾਰਾਂ ਦਾ ਪਤਾ ਕੀਤਾ ਜਾਵੇ, ਜਿਹੜੇ ਉਸ ਨੂੰ ਥੱਲੇ ਲੱਗੇ ਆ, ਕਈਆਂ ਕੋਲ ਜ਼ਮੀਨ ਨਹੀਂ ਹੈਗੀ, ਕਿਸੇ ਕੋਲ ਕੁਛ ਨਹੀਂ ਹੈਗਾ, ਗੁਜ਼ਾਰਾ ਬੜਾ ਔਖਾ, ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਮਦਦ ਤਰਸ ਦੇ ਆਧਾਰ 'ਤੇ ਨੌਕਰੀ ਦਿੱਤੀ ਜਾਏ।
ਬਿਲਕੁਲ, ਗੁਜ਼ਾਰਾ ਬੜਾ ਔਖਾ ਹੈ, ਤੇ ਤਰਸ ਦੇ ਆਧਾਰ ਤੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਐਸ ਜੀ ਪੀ ਸੀ ਨੂੰ ਬੇਨਤੀ ਕਰੋ ਵੀ ਉਹਨਾਂ ਨੂੰ ਵੇਖੋ, ਅੱਜ ਜੇ ਇਹਨਾਂ ਨੇ ਕਿਹਾ ਵੀ ਉਹਨਾਂ ਦੇ ਸਿਰਾਂ ਤੇ ਦਸਤਾਰਾਂ ਨੇ, ਵੱਡੇ ਵੱਡੇ ਗਾਤਰੇ, ਵੱਡੇ ਵੱਡੇ ਅਹੁਦਿਆਂ ਦਾ ਮਾਣ ਹਾਸਲ ਕੀਤਾ, ਤੇ ਉਹ ਸਾਡੇ ਵਿੱਚ ਬਣਦਾ ਰੋਲ ਏ।
ਹਾਂਜੀ ਹਾਂਜੀ।
ਜਿੱਥੇ ਸ਼ਹੀਦ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ, ਇਹਨਾਂ ਦੀ ਕੁਰਬਾਨੀ ਨੂੰ ਅੱਖਾਂ ਤੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਅਸੀਂ ਅੱਜ ਅੱਖਾਂ ਤੋਂ ਪਰੇ ਰੱਖੀ ਫਿਰਦੇ ਹਾਂ। ਸੋ ਸ਼੍ਰੋਮਣੀ ਕਮੇਟੀ ਦੇ ਵਿੱਚ ਧਰਮੀ ਫੌਜੀਆਂ ਨੂੰ ਰੱਖਣਾ ਬੜਾ ਜ਼ਰੂਰੀ ਹੈ, ਇਹਨਾਂ ਦੇ ਬੱਚਿਆਂ ਨੂੰ ਰੱਖਿਆ ਜਾਵੇ, ਕਿਉਂਕਿ ਉਹ ਜਿਹੜੀ ਜਥੇਬੰਦੀ ਏ ਉਹ ਸ਼ਹੀਦਾਂ ਦੀ ਜਥੇਬੰਦੀ ਏ, ਕੁਰਬਾਨੀ ਵਾਲਿਆਂ ਦੀ ਜਥੇਬੰਦੀ ਏ, ਜਿਹਦੇ ਤੇ ਅੱਜ ਕਬਜ਼ਾ ਕਿਸੇ ਹੋਰ ਦਾ। ਸੋ ਅਸੀਂ ਬੇਨਤੀ ਕਰਦੇ ਵੀ ਇੱਕ ਪਰਿਵਾਰ ਦਾ ਕਬਜ਼ਾ ਛੱਡਿਆ ਜਾਵੇ, ਬਾਦਲ ਪਰਿਵਾਰ ਦਾ ਜਾਂ ਹੋਰਾਂ ਦਾ, ਜੇ ਲੋਕ ਕਹਿ ਰਹੇ ਨੇ ਸਾਰੇ ਵੀ ਇੱਕ ਪਰਿਵਾਰ ਦਾ ਕਬਜ਼ਾ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਡੀ ਸਰਮੌਰ ਜਥੇਬੰਦੀ ਏ, ਕਿਸੇ ਹੋਰ ਦੀ ਨਹੀਂ, ਸਾਡੀ ਆਪਣੀ। ਸਾਡੇ ਵੱਡ ਵਡੇਰਿਆਂ ਨੇ, ਭਾਈ ਲਛਮਣ ਸਿੰਘ ਧਾਰੋਵਾਲੀ ਵਰਗਿਆਂ ਨੇ ਉਹਦੇ ਖੂਨ ਡੋਲਿਆ, ਤੇ ਇਹ ਜਥੇਬੰਦੀ ਹੋਣ ਚਾਹੀਏ। ਇੱਥੇ ਧਰਮੀ ਫੌਜੀਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਪਹਿਲ ਦੇਣੀ ਬਣਦੀ ਏ, ਸ਼ਹੀਦ ਪਰਿਵਾਰਾਂ ਦੇ ਬੱਚਿਆਂ ਨੂੰ ਪਹਿਲ ਦੇਣੀ ਬਣਦੀ ਏ। ਸ਼੍ਰੋਮਣੀ ਕਮੇਟੀ ਦੇ ਬੜੇ ਸਕੂਲ ਨੇ, ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਅਦਾਰਾ ਹੈ, ਹੋਸਪਿਟਲ ਨੇ, ਬੜਾ ਕੁਝ ਏ। ਸੋ
ਸ਼੍ਰੋਮਣੀ ਕਮੇਟੀ ਨੇ ਕੋਈ ਅਜੇ ਤੱਕ ਸਕੂਲ ਨਹੀਂ ਖੋਲ੍ਹੇ ਵੀ ਜਿੱਥੇ ਬੱਚਿਆਂ ਦੀ ਪੜ੍ਹਾਈ ਹੋ ਸਕੇ।
ਹੂੰ ਵੀ ਸਹੂਲਤਾਂ ਹੋਣੀਆਂ ਚਾਹੀਦੀਆਂ ਧਰਮੀ ਫੌਜੀਆਂ ਨੂੰ, ਸ਼ਹੀਦ ਪਰਿਵਾਰਾਂ ਨੂੰ ਇਲਾਜ, ਬੱਚਿਆਂ ਦੀ ਪੜ੍ਹਾਈ, ਇਹ ਵੀ ਬੜੀ ਵੱਡੀ ਸਹੂਲਤ ਆ ਜੀ।
ਕਿੰਨੀ ਕਮਾਈ ਆਉਂਦੀ ਦੱਸੋ ਤੁਸੀਂ? ਸਹੂਲਤਾਂ ਹੋਣੀਆਂ ਧਰਮੀ ਫੌਜੀਆਂ ਨੂੰ। ਹਾਂਜੀ, ਸ਼ਹੀਦ ਪਰਿਵਾਰ, ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਅਸੀਂ ਵੀ ਨਾ ਹੀ ਇਹ ਕਦਮ ਚੁੱਕਦੇ, ਅੱਜ ਮੈਂ ਵੀ ਆਨਰਰੀ ਕੈਪਟਨ ਪੈਨਸ਼ਨ ਦਾ, ਮੇਰੀ ਪੰਜਾਹ ਸੱਠ ਹਜ਼ਾਰ ਰੁਪਈਆ ਪੈਨਸ਼ਨ ਹੁੰਦੀ। ਹਾਂਜੀ,
ਅੱਛਾ, ਜੇ ਤੁਹਾਨੂੰ ਰੱਖ ਲਿਆ ਪਰ ਤਰੱਕੀ ਨਹੀਂ, ਪ੍ਰਮੋਸ਼ਨ ਨਹੀਂ ਕੀਤੀ।
ਤਰੱਕੀ ਪ੍ਰਮੋਸ਼ਨ ਹੋਈ, ਪਰ ਗੱਲ ਇਹ ਆ ਵੀ ਉੱਥੇ ਨਹੀਂ ਸਾਡੀ ਦਾਲ ਗਲੀ, ਉਹ ਸਾਨੂੰ ਮਾੜੀ ਨਿਗਾਹ।
ਹਾਂ, ਵੀ ਸਿੱਖ ਰੈਜੀਮੈਂਟ ਦੇ ਵਿੱਚ ਤੁਹਾਡੀ ਪ੍ਰਮੋਸ਼ਨ ਬੜੀ ਜ਼ਿਆਦਾ ਹੋਣੀ ਸੀ, ਤੁਹਾਨੂੰ ਮਾੜੀ ਨਜ਼ਰ ਨਾਲ ਵੇਖਿਆ ਗਿਆ ਤੁਹਾਡੀ ਯੂਨਿਟ ਦੇ ਵਿੱਚ ਵੀ।
ਹਾਂਜੀ, ਬੜੀ ਬਹੁਤ ਜ਼ਿਆਦਾ ਬੜੀ ਕਿਰਪਾ ਸੀ ਮਹਾਰਾਜ। ਮੈਂ ਮੈਂ ਛੇ ਸਾਲਾਂ ਦੇ ਵਿੱਚ ਤਿੰਨ ਚਾਰ ਕੋਰਸ ਕੀਤੇ ਆ।
ਅੱਛਾ ਜੀ,
ਐਜੂਕੇਸ਼ਨ ਦਾ ਕੋਰਸ ਮੈਂ ਕੀਤਾ, ਡਰਿਲ ਇੰਸਟਰਕਟਰ ਦਾ ਕੋਰਸ ਮੈਂ ਕੀਤਾ, ਮਿਜ਼ੋ ਭਾਸ਼ਾ ਦਾ ਲੈਂਗੁਏਜ ਕੋਰਸ ਮੈਂ ਕੀਤਾ।
ਹਾਂ, ਓਕੇ, ਹਾਂ, ਵੀ ਤੁਸੀਂ ਮਤਲਬ ਕਿਸੇ ਵੱਡੇ ਰੈਂਕ ਤੇ ਰਿਟਾਇਰਮੈਂਟ ਹੋਣੀ ਸੀ, ਤੇ ਉੱਥੇ ਤੁਹਾਡੀ ਪ੍ਰਮੋਸ਼ਨ ਇਸੇ ਆਧਾਰ ਤੇ ਨਹੀਂ ਕੀਤੀ ਵੀ ਇਹ ਬੰਦੇ ਨੇ ਬਗਾਵਤ ਕੀਤੀ ਕਿਸੇ,
ਹਾਂਜੀ, ਅਤੇ ਹਾਂਜੀ ਪ੍ਰਮੋਸ਼ਨ ਹੋਈ ਸਾਡੀ ਹੌਲਦਾਰੀ ਰੈਂਕ ਤੱਕ।
ਬਸ।
ਹਾਂਜੀ,
ਵੀ ਉੱਥੇ ਤੁਹਾਡੇ ਨਾਲ ਵਿਤਕਰਾ ਰੱਖਿਆ ਗਿਆ ਕਿਤੇ ਨਾ ਕਿਤੇ
ਵਿਤਕਰਾ ਵਿਤਕਰਾ ਰੱਖਦੇ ਸੀ ਕਈ, ਸਾਨੂੰ ਕਈ ਗੱਲਾਂ ਕਰਦੇ ਸੀ ਵੀ ਦਰਬਾਰ ਸਾਹਿਬ ਉੱਥੇ ਗਲਤ ਕੰਮ ਹੁੰਦੇ ਸੀ, ਮਾੜੇ ਹੁੰਦੇ ਸੀ, ਉਹ ਹੁੰਦੇ ਸੀ, ਇਹ ਹੁੰਦੇ ਸੀ। ਉੱਥੇ ਫਿਰ ਸਾਡੀ ਗਿਣਤੀ ਘੱਟ ਸੀ।
ਵੀ ਫੌਜ ਦੇ ਵਿੱਚ।
ਬ- ਹਾਂਜੀ ਹਾਂ ਉਹ ਹਾਂ ਹਾਂ ਹਾਂਜੀ ਹਾਂਜੀ।
ਅੱਛਾ, ਇਹ ਗੱਲਾਂ ਤੁਹਾਡੇ ਨਾਲ ਹੋਈਆਂ ਵੀ ਉੱਥੇ ਰੇਪ ਹੁੰਦੇ, ਗਲਤ ਕੰਮ ਹੁੰਦੇ ਸੀ,
ਉਹ ਫਿਰ ਅਸੀਂ ਅੱਗੋਂ ਉਹਨਾਂ ਨੂੰ ਜਵਾਬ ਦਿੰਦੇ ਹਾਂ ਵੀ ਤੁਹਾਡੇ ਉੱਥੇ ਰਿਸ਼ਤੇਦਾਰ ਕਿੰਨੇ ਸੀ, ਤੁਸੀਂ ਪੁੱਛ ਪੁੱਛ ਕੇ ਵੇਖੋ, ਪਰ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਸੀ ਜਾਂ ਕਿਤਨਾ ਸੀ। ਫਿਰ ਬੜੀਆਂ ਸਾਡੇ ਨਾਲ ਉਲਟੀਆਂ ਸਿੱਧੀਆਂ ਗੱਲਾਂ ਕਰਦੇ ਸੀ, ਅਫਸਰਾਂ ਨੂੰ ਸਾਡੀ ਚੁਗਲੀ ਮਾਰਦੇ ਸੀ। ਜਿਹੜੇ ਅਫਸਰ ਸਾਨੂੰ ਥੋੜ੍ਹਾ ਜਿਹਾ ਕਈ ਚੰਗਾ ਚਾਹੁੰਦੇ ਸੀ, ਕੰਮ ਸਾਡਾ ਸਟੈਂਡਰਡ ਦਾ ਸੀ ਕੰਮ, ਸਾ- ਅਸੀਂ ਇਹ ਨਹੀਂ ਵੀ ਕੰਮ ਖਣੋ ਨਹੀਂ ਅਸੀਂ ਰਹਿਣ ਦਿੱਤਾ ਵੀ ਹਰ ਕੰਮ ਤੇ ਅਸੀਂ ਪਹਿਲ ਦੇ ਆਧਾਰ ਤੇ, ਹਾਂ, ਪੂਰਾ ਪੂਰਾ ਤਨ ਪਹਿਲ ਦੇ ਆਧਾਰ ਤੇ।
ਵੀ ਜੇ ਤਨਖਾਹ ਲੈਂਦੇ ਤਾਂ ਕੰਮ ਪੂਰਾ ਤਨ ਮਨ ਨਾਲ ਕਰਦੇ, ਫਰਜ਼ ਸਮਝ ਕੇ ਕਰਦੇ।
ਮੈਂ ਅਫਸਰਾਂ ਨੂੰ ਟ੍ਰੇਨਿੰਗ ਵੀ ਦਿੰਦਾ ਰਿਹਾ,
ਹੂੰ ਹੂੰ
ਅਫਸਰਾਂ ਨੂੰ ਟ੍ਰੇਨਿੰਗ ਦਿੰਦਾ ਰਿਹਾ ਮੈਂ। ਮੈਂ ਡਰਿਲ ਇੰਸਟ੍ਰਕਟਰ ਸਿੱਖ ਰੈਜੀਮੈਂਟ ਦੇ ਵਿੱਚ ਰਾਮਗੜ੍ਹ ਵੀ ਰਿਹਾ, ਫਿਰ ਉਸ ਤੋਂ ਬਾਅਦ ਜਬਲਪੁਰ ਵੀ ਮੈਂ ਡਰਿਲ ਇੰਸਟ੍ਰਕਟਰ ਰਿਹਾ।
ਹੂੰ ਵੀ ਫੌਜ ਦੇ ਵਿੱਚ ਵੀ ਵਿਤਕਰਾ ਕੀਤਾ ਜਾਂਦਾ ਹੈ।
ਹਾਂ, ਸਾਡੇ ਨਾਲ ਹਾਂ ਵਿਤਕਰਾ ਕੀਤਾ ਜਾਂਦਾ ਸੀ ਵੀ ਸਾਨੂੰ ਇਹਨਾਂ ਨੂੰ ਥੋੜ੍ਹਾ ਜਿਹਾ ਵੀ ਅੱਗੇ ਨਾ ਆਉਣ, ਜਿਤਨਾ ਵੀ ਲਾ ਲਓ ਕਿਸੇ ਕੰਪੀਟੀਸ਼ਨ ਹੋ ਗਿਆ ਕਿਸੇ ਕੰਮ ਦਾ, ਉਹਦੇ ਵਿੱਚ ਵੀ ਸਾਨੂੰ ਪਛਾਣ ਕੀਤਾ ਜਾਂਦਾ ਹੈ।
ਹਾਂ, ਪਿਛਾਂਹ ਕੀਤਾ ਜਾਂਦਾ ਵੀ ਵੀ ਪਤਾ ਵੀ ਹੁੰਦਾ ਸੀ ਬੰਦਾ ਅੱਗੇ ਲੰਘਦਾ ਪਿਆ, ਪਰ ਫਿਰ ਵੀ ਅੱਖਾਂ ਮੀਟ ਕੇ ਪਿਛਾਂਹ ਕੀਤਾ ਜਾਂਦਾ।
ਹਾਂਜੀ ਹਾਂਜੀ ਹਾਂਜੀ। ਫਿਰ ਉਸ ਤੋਂ ਬਾਅਦ ਇਹ ਜਿਹੜੀ ਯੂਨਿਟ ਚੋਂ ਅਸੀਂ ਆਏ ਹਾਂ, ਭਈ ਇਹ ਇਹ ਕੋਈ ਵੀ ਯੂਨਿਟ ਦੇ ਵਿੱਚੋਂ ਪੈਨਸ਼ਨ ਆਉਂਦਾ, ਜਦੋਂ ਯੂਨਿਟ ਦਾ ਰੇਜ਼ਿੰਗ ਡੇ ਹੁੰਦਾ ਉਦੋਂ ਉਹਨੂੰ ਬਕਾਇਦਾ ਚਿੱਠੀ ਭੇਜਦਾ, ਭਾਵੇਂ ਕੋਈ ਸਿਪਾਹੀ ਹੋਵੇ, ਉਹ ਆਵੇ ਨਾ ਆਵੇ ਉਹਦੀ ਮਰਜ਼ੀ, ਪਰ ਸਾਨੂੰ ਸਾਡੀ ਜਿਹੜੀ ਯੂਨਿਟ 'ਚ ਅਸੀਂ ਨੌਕਰੀ ਕਰਕੇ ਅਠਾਰਾਂ ਤੱਕ, ਉਹਨੇ ਸਾਨੂੰ ਕਦੀ ਚਿੱਠੀ ਨਹੀਂ ਭੇਜੀ ਵੀ ਇੰਨੀ ਤਰੀਕ ਨੂੰ ਆਪਣੀ ਯੂਨਿਟ ਦਾ ਰੇਜ਼ਿੰਗ ਡੇ ਆ, ਆਇਓ।
ਜੀ ਜੀ ਹਾਂ ਹਾਂ ਜੀ ਓਕੇ।
ਹਾਂਜੀ
ਸੋ ਇਹ ਸਜ਼ਾ ਸੀ ਤੁਹਾਨੂੰ ਇੱਕ ਤਰ੍ਹਾਂ ਦੀ ਸਿਰਫ ਬਗਾਵਤ ਕਰਨ ਦੀ, ਵੀ ਇਹ ਤੁਸੀਂ ਬਗਾਵਤ ਕੀਤੀ ਤੇ ਇਹ ਤੁਹਾਨੂੰ ਸਜ਼ਾ ਮਿਲੀ।
ਹਾਂਜੀ ਹਾਂ- ਹਾਂਜੀ, ਇਹ ਸਜ਼ਾ ਸੀ। ਹਾਂਜੀ ਹੂੰ ਹਾਂਜੀ ਹਾਂਜੀ, ਇਹ ਸੀ ਸਜ਼ਾ।
ਵੇਖੋ, ਕੁਰਬਾਨੀ ਤੇ ਕੁਰਬਾਨੀ ਹੁੰਦੀ ਨਾ। ਵੇਖੋ, ਕੋਈ ਹਾਅ ਦਾ ਨਾਰਾ ਵੀ ਮਾਰ ਦਿੰਦਾ ਨਾ। ਵੇਖੋ, ਸੂਬੇ ਦੀ ਕਚਹਿਰੀ ਦੇ ਵਿੱਚ ਸ਼ੇਰ ਖਾਨ ਨੇ ਇੰਨਾ ਹੀ ਕਿਹਾ ਸੀ, ਵਜ਼ੀਰ ਖਾਨ ਤੂੰ ਗਲਤ ਕਰ ਰਿਹਾ, ਇਹਨਾਂ ਦੇ ਪਿਓ ਦੀ ਸਜ਼ਾ ਤੂੰ ਬੱਚਿਆਂ ਨੂੰ, ਦੁੱਧ ਚੁੰਘਦੇ ਬੱਚਿਆਂ ਨੂੰ ਸ਼ਰ੍ਹਾ ਇਸ ਗੱਲ ਦੀ ਆਗਿਆ ਨਹੀਂ ਦਿੰਦੀ, ਇਹ ਕਹਿ ਕੇ ਉੱਠ ਆਇਆ ਸੀ। ਉਹਦੀ ਇੰਨੀ ਗੱਲ ਦੇ ਨਾਲ, ਹਾਅ ਦੇ ਨਾਅਰਿਆਂ ਨਾਲ ਸ਼ਹਾਦਤ ਰੁਕੀ ਨਹੀਂ, ਸ਼ਹਾਦਤ ਫਿਰ ਵੀ ਹੋਈ, ਪਰ ਸਿੱਖ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਉਹਦਾ ਨਾਂ ਦਰਜ ਹੋ ਗਿਆ। ਅੱਜ ਵੀ ਯਾਦ ਕੀਤਾ ਜਾਂਦਾ ਹੈ ਸ਼ੇਰ।